ਸਾਡੇ ਨਾਲ ਵਾਅਦਾ ਇਹ ਕੀਤਾ ਸੀ ਵੀ ਮੈਂ ਤੁਹਾਡੀ ਰਜਿਸਟਰੀ ਕਰਾਉਂਗਾ, ਤੁਸੀਂ ਆਹ ਜਗ੍ਹਾ ਵੇਚ ਦਿਓ, ਦੂਜੀ ਤੇ ਤੁਹਾਨੂੰ ਬਾਹਰ ਦਿੰਦਾ, ਤੁਹਾਡੀ ਰਜਿਸਟਰੀ ਮੈਂ ਕਰਾ ਕੇ ਦਊਂਗਾ। ਅਸੀਂ ਪਹਿਲਾਂ ਉਹਦੀ ਰਜਿਸਟਰੀ ਕਰਾਤੀ, ਹੁਣ ਸਾਡੀ ਉਹ ਕਰਾ ਕੇ ਨਹੀਂ ਦਿੰਦਾ ਗਾ। ਜਦੋਂ ਵੀ ਅਸੀਂ ਕਹਿੰਦੇ ਵੀ ਅੰਕਲ ਜੀ ਸਾਡੀ ਰਜਿਸਟਰੀ ਕਰਾ ਦਿਓ, ਕਹਿ ਦਿੰਦਾ ਗਾ ਵੀ ਬਸ ਮੇਰੇ ਮੁੰਡੇ ਬਾਹਰੋਂ ਆਉਣਗੇ ਕੈਨੇਡਾ ਤੋਂ, ਵੀ ਉਹ ਚੱਕ ਕੇ ਤੁਹਾਡਾ ਸਮਾਨ ਬਾਹਰ ਮਾਰਨਗੇ।
ਮੈਂ ਸੌਦਾ ਕੀਤਾ ਸੀ ਸਣੇ ਜਗ੍ਹਾ, ਮੈਂ ਮਕਾਨ ਵੀ ਪਾ ਲਿਆ, ਸਾਰਾ ਕੁਝ ਪਾ ਲਿਆ, ਪੈਸੇ ਵੀ ਇਹਨੂੰ ਦੇਤੇ। ਮੇਰੇ ਜੇ ਪੈਸੇ ਇਹਦੇ ਨਹੀਂ ਵੱਧਦੇ ਐ ਅਠੱਤੀ ਹਜ਼ਾਰ ਸੱਤ ਸੌ ਅਠੱਤਰ ਰੁਪਏ, ਛੱਬੀ ਲੱਖ ਸਾਰਾ ਕੀਤਾ ਸੀਗਾ। ਉਲਟਾ ਮੈਥੋਂ ਚੌਂਤੀ ਹਜ਼ਾਰ ਰੁਪਏ ਹੋਰ ਮੰਗਦਾ ਵੀ ਮੈਨੂੰ ਚੌਂਤੀ ਹਜ਼ਾਰ ਰੁਪਏ ਦੇ ਦੇ, ਮੈਂ ਤੇਰੀ ਰਜਿਸਟਰੀ ਕਰਾਉਂਗਾ।
ਪੰਦਰਾਂ ਕਿੱਲੇ ਵੀਹ ਕਿੱਲੇ ਵਾਹਣ ਦਾ ਕੱਟ ਕੱਟ ਦੇਈ ਗਿਆ ਸਭ ਨੂੰ ਆਈ।
ਅੱਛਾ।
ਰਜਿਸਟਰੀ ਕਿਸੇ ਦੀ ਵੀ ਨਹੀਂ ਕਰਾਈ।
ਉਹ ਐਂ ਕਹਿੰਦਾ ਨਾ ਵੀ ਜਿਹੜਾ ਮੇਰਾ ਕੁਝ ਕਰਨਾ ਕਰ ਲਓ, ਮੈਂ ਨਹੀਂ ਕਰਾ ਕੇ ਦਿੰਦਾ।
ਨਹੀਂ ਕਰਾ।
ਹਾਂ, ਇੰਨੀ ਗੱਲ ਸਾਨੂੰ ਕਹਿ ਦਿੰਦਾ, ਮੁੜ ਕੇ ਸਾਨੂੰ ਉਹ ਕੁਛ ਰਾਹ ਨਹੀਂ ਦਿੰਦਾ। ਅਸੀਂ ਜਾਂਦੇ, ਸਾਨੂੰ ਉਂਗਲਾਂ ਦਾ ਨਚਾ ਕੇ ਘਰੇ ਭੇਜ ਦਿੰਦਾ।
ਜਿਨ੍ਹਾਂ ਨੂੰ ਮੈਂ ਪਲਾਟ ਵੇਚੇ, ਉਹਨਾਂ ਚੋਂ ਸਾਵਾਂ ਬੰਦਾ ਤਾਂ ਇੱਕੋ ਹੀ ਹੈ ਜਿਹਦੇ ਕੋਲੇ ਮੇਰੀ ਮੰਨ ਲਓ ਨੋਟਰੀ ਤੋਂ ਟੈਸਟ ਕੀਤੀ ਹੋਈ ਲਿਖਤ ਹੈਗੀ ਤੇ ਪੰਜਾਹ ਹਜ਼ਾਰ ਰੁਪਏ ਬਾਕੀ ਹੈ। ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਰਜਿਸਟਰੀ ਕਰਾ ਲਓ, ਉਦੋਂ ਕਰਾਈ ਨਹੀਂ। ਹੁਣ ਸਰਕਾਰ ਵੱਲੋਂ ਪਾਬੰਦੀ ਹੈ, ਰਜਿਸਟਰੀਆਂ ਖੋਲ੍ਹਣ ਤੇ ਰਜਿਸਟਰੀ ਕਰਾ ਦਿੱਤੀ ਜਾਵੇ।
ਰਜਿਸਟਰੀ ਪਹਿਲਾਂ ਮੇਰੀ ਹੋਰ ਕਿਤੇ ਪਾਸੇ ਦੀ ਕਰ ਛੱਡੀ ਹੈ, ਮਕਾਨ ਹੋਰ ਪਾਸੇ ਪਾਇਆ ਹੈ। ਹੁਣ ਕਿਸੇ ਪਾਸੇ ਨਹੀਂ ਲੋਟ ਆ ਰਿਹਾ। ਉਹ ਤੰਗ ਹੀ ਕਰੀ ਜਾਂਦਾ, ਬਾਰਾਂ ਸਾਲ ਹੋ ਗਏ ਮੈਨੂੰ। ਮੈਨੂੰ ਪੁੱਛਦਾ ਤੀਜੇ ਚੌਥੇ ਤੀਜੇ ਚੌਥੇ ਮਹੀਨੇ ਕਰਾ ਦਿਆਂਗੇ, ਕੋਈ ਗੱਲ ਨਹੀਂ, ਮੈਂ ਕਿਹੜਾ ਭੱਜਣ ਲੱਗਿਆ, ਤੈਨੂੰ ਜਗ੍ਹਾ ਦੇਤੀ ਬੈਠਣ ਨੂੰ। ਉਲਟਾ ਸਗੋਂ ਰੋਅਬ ਮਾਰਦਾ ਉਹ।
ਦੋ ਰਜਿਸਟਰੀਆਂ ਕਰਾਉਣੀ, ਦੋ ਚੀਜ਼ਾਂ ਦੀਆਂ ਕਰਾਉਣੀਆਂ ਸੀ, ਗਲਤੀ ਨਾਲ ਰਜਿਸਟਰੀ ਹੋ ਗਈ ਸੀ। ਇਹਨਾਂ ਨੂੰ ਉਹਦੀ ਦੱਸ ਦਿੱਤਾ ਸੀ ਵੀ ਰਜਿਸਟਰੀ ਭਾਈ ਇਹ ਗਲਤ ਹੋ ਗਈ ਤੇ ਵਾਪਸ ਕਰਾ ਲਓ। ਉਦੋਂ ਇਹ ਕਹਿੰਦੇ ਕੋਈ ਨਾ, ਅਸੀਂ ਤਾਂ ਲੋਨ ਹੀ ਕਰਾਉਣਾ ਤੇ ਉਦੋਂ ਬਾਅਦ ਦੇਖ ਲਾਂਗੇ।
ਆਪਦੇ ਭਤੀਜੇ ਦੇ ਨਾਂ ਦੀ ਅ, ਜਾਅਲੀ ਮੇਰੇ ਸਾਈਨ ਕਰਕੇ ਪੰਜਾਹ ਰੁਪਈਆਂ ਦੇ ਸਟਾਂਪ ਦੇ ਉੱਪਰ ਲਿਖ ਕੇ ਵੀ ਮੇਰੇ ਭਤੀਜੇ ਨੇ ਬਲਬੀਰ ਨੂੰ ਪੇਮੈਂਟ ਦਿੱਤੀ ਹੈ, ਪਰ ਮੈਂ ਉਸ ਭਤੀਜੇ ਨੂੰ ਜਾਣਦਾ ਵੀ ਨਹੀਂ ਤੇ ਮੇਰੇ ਤੇ ਕੋਰਟ ਕੇਸ ਕਰਤਾ, ਜੋ ਕਿ ਬਿਲਕੁਲ ਸਰਾਸਰ ਗਲਤ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਅਸੀਂ ਪਹੁੰਚੇ ਹਾਂ ਬਠਿੰਡਾ ਦੇ ਚਿਲਡਰਨ ਪਾਰਕ 'ਚ। ਇੱਥੇ ਕਾਫੀ ਪਰਿਵਾਰ ਜਿਹੜੇ ਹੈਗੇ ਆ ਆਏ ਨੇ ਰਾਮਪੁਰਾ ਤੋਂ ਚੱਲ ਕੇ। ਇਹਨਾਂ ਦਾ ਮਸਲਾ ਪਲਾਂਟਾਂ ਦਾ। ਇਹ ਕਹਿੰਦੇ ਵੀ ਅਸੀਂ ਪੈਸੇ ਦੇ ਚੁੱਕੇ ਹਾਂ, ਪਰ ਜਿਹੜਾ ਮਾਲਕ ਹੈ ਜਾਂ ਪ੍ਰਾਪਰਟੀ ਡੀਲਰ ਹੈ ਉਹ ਪਲਾਂਟਾਂ ਨੂੰ ਨਾਂ ਨਹੀਂ ਕਰਾ ਰਿਹਾ। ਕੀ ਮਸਲਾ ਹੈਗਾ ਸਾਰਾ? ਇਸ ਤਰ੍ਹਾਂ ਦੀ ਧੱਕੇਸ਼ਾਹੀ ਕਿਉਂ ਹੋ ਰਹੀ ਹੈ? ਅਸੀਂ ਇਹਨਾਂ ਦੇ ਪਰ- ਜਿਹੜੇ ਮੈਂਬਰ ਪਹੁੰਚੇ ਆ, ਸਾਰਾ ਜਾਣਕਾਰੀ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਲਵਪ੍ਰੀਤ ਕੌਰ ਹੈ ਵੀਰ ਜੀ।
ਤੇ ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਰਾਮਪੁਰਾ ਦੇ ਰਹਿਣ ਵਾਲੇ ਵੀਰ ਜੀ।
ਅੱਛਾ ਜੀ।
ਕਿਉਂਕਿ ਸਾਡੀ ਜਗ੍ਹਾ ਪਹਿਲਾਂ ਨਾ ਸ਼ਹਿਰ ਦੇ ਵਿੱਚ ਸੀ, ਬਾ- ਅੱਡੇ ਦੇ ਬੈਕ ਸਾਈਡ ਵੀਰ ਜੀ।
ਅੱਛਾ।
ਹਾਂਜੀ, ਤੇ ਇਹਨਾਂ ਨੇ ਜਦੋਂ ਸਾਡੀ ਜਗ੍ਹਾ ਲੈ ਲਈ, ਰਾਜਾ ਰਾਮ ਨੇ ਸਾਡੀ ਜਗ੍ਹਾ ਲੈ ਕੇ ਸਾਨੂੰ ਕਹਿੰਦਾ ਤੁਹਾਨੂੰ ਅਸੀਂ ਉਧਰ ਵੀ ਖੁੱਲ੍ਹਾ ਪਲਾਟ ਦਿੰਦੇ ਆਗੇ, ਵੀ ਤੁਸੀਂ ਇਹ ਵੇਚ ਦਿਓ, ਤੁਹਾਨੂੰ ਮੈਂ ਉਧਰ ਖੁੱਲ੍ਹਾ ਪਲਾਟ ਲੈ ਦੂੰਗਾ ਜੀ।
ਹੂੰ। ਕਿੰਨੀ ਜਗ੍ਹਾ ਸੀ ਤੁਹਾਡੀ ਜਿਹੜੀ ਪਹਿਲਾਂ ਪੁਰਾਣੀ?
ਸਾਡੀ ਪਹਿਲਾਂ ਵਾਲੀ ਪਝੱਤਰ ਗਜ ਸੀ ਵੀਰ ਜੀ।
ਪਚੱਤਰ ਗਜ਼ ਸੀ।
ਹਾਂਜੀ। ਉਹ
ਕਹਿੰਦਾ ਕਿੱਥੇ ਦਿੰਨੇ ਆਪ ਜਗ੍ਹਾ?
ਹੁਣ ਸਾਨੂੰ ਵੀਰੇ ਇੱਧਰ ਦੇਤੀ, ਪਿੰਡ ਰਾਮਪੁਰੇ ਵਿੱਚ ਜਗ੍ਹਾ ਦੇਤੀ ਸਾਨੂੰ।
ਅੱਛਾ।
ਹਾਂਜੀ, ਉਹ ਸਾਨੂੰ ਦੇਤੀ ਦੋ ਸੌ ਗਜ।
ਹੂੰ
ਸਾਨੂੰ ਕਹਿੰਦਾ ਵੀ ਤੁਹਾਨੂੰ ਖੁੱਲੀ ਜਗ੍ਹਾ ਲੈ ਕੇ ਦੇਣਾ ਗਾ, ਵੀ ਤੁਸੀਂ ਇਹ ਵੇਚ ਦਿਓ।
ਹੂੰ
ਸਾਥੋਂ ਵੀਰੇ ਲੈ ਕੇ ਜਗ੍ਹਾ ਸਾਡੀ ਰਜਿਸਟਰ ਰਜਿਸਟਰੀ ਕਰਾ ਲਈ ਸਾਡੀ ਜਗ੍ਹਾ ਦੀ। ਸਾਡੀ ਜਿਹੜੀ ਹੁਣ ਸਾਨੂੰ ਦਿੱਤੀ ਵੀ ਇਹਦੀ ਰਜਿਸਟਰੀ ਨਹੀਂ ਕਰਾ ਕੇ ਦਿੱਤੀ ਸਾਨੂੰ।
ਅੱਛਾ।
ਹਾਂਜੀ, ਕਿਉਂਕਿ ਇਹ ਕਹਿੰਦਾ ਵੀ ਹੁਣ।
ਹੁਣ ਤੁਸੀਂ ਇੱਥੇ ਬੈਠੇ ਹੋਏ ਹੋ?
ਹਾਂਜੀ, ਅਸੀਂ ਬੈਠੇ ਹਾਂ ਵੀਰ ਜੀ। ਜਦੋਂ ਵੀ ਅਸੀਂ ਕਹਿੰਦੇ ਵੀ ਅੰਕਲ ਜੀ ਸਾਡੀ ਰਜਿਸਟਰੀ ਕਰਾ ਦਿਓ, ਕਹਿ ਦਿੰਦਾ ਗਾ ਵੀ ਬਸ ਮੇਰੇ ਮੁੰਡੇ ਬਾਹਰੋਂ ਆਉਣਗੇ ਕੈਨੇਡਾ ਤੋਂ, ਵੀ ਉਹ ਚੱਕ ਕੇ ਤੁਹਾਡਾ ਸਮਾਨ ਬਾਹਰ ਮਾਰਨਗੇ। ਜਦੋਂ ਵੀ ਆਉਂਦਾ ਗਾ ਉਦੋਂ ਵੀ ਇਹੀ ਧਮਕੀ ਦੇ ਕੇ ਜਾਂਦਾ, ਆਈਂ ਗਾਲਾਂ ਦੇ ਕੇ ਜਾਂਦਾ।
ਅੱਛਾ।
ਨਾਲੇ ਤਾਂ
ਨਹੀਂ, ਰਜਿਸਟਰੀ ਕਿਉਂ ਨਹੀਂ ਕਰਵਾਈ ਫਿਰ ਉਦੋਂ ਜੀ?
ਵੀਰ ਜੀ ਸਾਡੇ ਨਾਲ ਵਾਅਦਾ ਇਹ ਕੀਤਾ ਸੀ ਵੀ ਮੈਂ ਤੁਹਾਡੀ ਰਜਿਸਟਰੀ ਕਰਾਊਂਗਾ, ਤੁਸੀਂ ਆਹ ਜਗ੍ਹਾ ਵੇਚ ਦਿਓ, ਦੂਜੀ ਤੇ ਤੁਹਾਨੂੰ ਬਹਾ ਦਿੰਦਾ, ਤੁਹਾਡੀ ਰਜਿਸਟਰੀ ਮੈਂ ਕਰਾ ਕੇ ਦਊਂਗਾ। ਅਸੀਂ ਪਹਿਲਾਂ ਉਹਦੀ ਰਜਿਸਟਰੀ ਕਰਾਤੀ, ਹੁਣ ਸਾਡੀ ਉਹ ਕਰਾ ਕੇ ਨਹੀਂ ਦਿੰਦਾ ਗਾ।
ਕਿੰਨਾ ਚਿਰ ਹੋ ਗਿਆ ਤੁਸੀਂ ਬੈਠੇ ਨੂੰ ਇੱਥੇ?
ਸਾਨੂੰ ਬੈਠਣ ਨੂੰ ਵੀਰੇ ਵੀਹ ਸਾਲ ਵਾਂਗੂ ਹੋ ਗਿਆ ਸਾਨੂੰ ਤਾਂ ਜੀ।
ਅੱਛਾ,
ਹਾਂਜੀ, ਦੋ ਹਜ਼ਾਰ ਬਾਰਾਂ ਤੇਰਾਂ ਤੋਂ ਪਹਿਲਾਂ ਤੇ ਅਸੀਂ ਆਏ ਵੀ ਆ ਵੀਰ ਜੀ ਉੱਥੇ।
ਆਏ ਹੋਏ ਹੋ।
ਹਾਂਜੀ।
ਅੱਛਾ, ਰਾਮਪੁਰੇ ਪਿੰਡ 'ਚ ਕਰਵਾਈ ਸੀਗੀ। ਤੇ ਜਿਹੜੀ ਤੁਹਾਡੀ ਪਝੱਤਰ ਗਜ਼ ਸੀ ਉਹ ਮਹਿੰਗੀ ਸੀ ਜਗ੍ਹਾ?
ਹਾਂਜੀ, ਰਾਮਪੁਰੇ ਪਿੰਡ। ਉਹ ਮਹਿੰਗੀ ਸੀ ਵੀਰੇ ਜਮਾ, ਉਹ ਬ- ਬਾਜ਼ਾਰ ਦੇ ਵਿੱਚ ਆ ਜਮਾ ਵੀਰੇ। ਹੁਣ ਇਸ ਵਕਤ ਉਹ ਅੱਠ ਲੱਖ ਦੀ ਜਗ੍ਹਾ ਗਈ ਵੀਰੇ।
ਵਿੱਚ ਸੀਗੀ। ਹੂੰ। ਅੱਛਾ ਮਾਤਾ ਜੀ, ਤੁਹਾਡਾ ਕੀ ਨਾਮ ਜੀ?
ਸਾਡਾ ਨਾਂ ਜਸਵੀਰ ਕੌਰ ਆ ਵੀਰੇ।
ਤੁਸੀਂ ਵੀ ਪਲਾਟ ਲਿਆ ਸੀਗਾ?
ਹਾਂਜੀ ਹਾਂ, ਅਸੀਂ ਪਲਾਟ ਲੈਤੇ।
ਕਿੰਨਾ ਕੁ ਸਮਾਂ ਹੋ ਗਿਆ ਮਾਤਾ ਜੀ?
ਸਾਡੇ ਨੂੰ ਹੋ ਗਏ ਜੀ ਪੰਦਰਾਂ ਸਾਲ।
ਪੰਦਰਾਂ ਸਾਲ।
ਹਾਂਜੀ, ਲੈਤੇ ਨੂੰ ਵਿੱਚ ਬੈਠੇ ਹਾਂ ਅਸੀਂ।
ਕਿੰਨੇ ਪੈਸੇ ਦਿੱਤੇ ਤੁਸੀਂ?
ਪੈਸੇ ਜੀ ਅਸੀਂ ਦੋ ਲੱਖ ਰੁਪਈਆ ਦੇਤਾ ਉਹਨਾਂ ਨੂੰ।
ਅੱਛਾ।
ਸਾਰੇ ਪੈਸੇ ਲਏ ਵੇ ਆ, ਸਾਡਾ ਕੁਛ ਨਹੀਂ ਅਸੀਂ ਦੇਣਾ ਉਹਨਾਂ ਦਾ ਜੀ।
ਰਜਿਸਟਰੀ ਨਹੀਂ ਕਰਾਈ?
ਰਜਿਸਟਰੀ ਨਹੀਂ ਕਰਾਈ ਵੀਰ ਜੀ। ਅਸੀਂ ਆਏ ਆਂਦੇ ਵੀ ਰਜਿਸਟਰੀ ਕਰਾਈ ਜਾਵੇ। ਅਸੀਂ ਪੰਚਾਇਤ ਬੰਬਰਾਂ ਕੋਲੇ ਵੀ ਗਏ, ਸਾਡਾ ਕੋਈ ਹੱਲ ਨਹੀਂ ਹੋਇਆ। ਕਹਿੰਦਾ ਪੁਲਿਸ ਕੋਲੇ ਵੀਰ ਜੀ ਅਸੀਂ ਹੁਣ ਕਾਰਵਾਈ ਕੀਤੀ, ਪਹਿਲਾਂ ਗਏ ਨੀ ਗੇ।
ਪੁਲਿਸ ਕੋਲੇ ਵੀ ਗਏ? ਅੱਛਾ।
ਵੀ ਹੁਣ ਅਸੀਂ ਆਖਿਆ ਵੀ ਅ- ਅ- ਕਹਿੰਦਾ ਵੀ ਕਰਵਾ ਦੂੰਗਾ, ਹਜੇ ਵੀ ਹੁੰਦੀ ਨਹੀਂ।
ਸਰਪੰਚਾਂ ਮੈਂਬਰਾਂ ਨੂੰ ਕੀ ਕਹਿੰਦਾ?
ਜਦੋਂ ਰਜਿਸਟਰੀਆਂ ਖੁੱਲੀਆਂ ਅਸੀਂ ਉਦੋਂ ਕਰਵਾ ਦਾਂਗੇ। ਸਾਡਾ ਕੋਈ ਹੱਲ ਨਹੀਂ ਹੋਇਆ ਜੀ। ਸਾਡਾ ਹੱਲ ਹੋਣਾ ਚਾਹੀਦਾ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ ਭੈਣ ਜੀ, ਤੁਸੀਂ ਹੁਣ ਅ, ਕਿਹਾ ਉਹਨਾਂ ਨੂੰ ਵੀ ਭਾਈ ਰਜਿਸਟਰੀ ਕਰਾਓ, ਕੀ ਕਹਿੰਦੇ ਹੁਣ?
ਹਾਂ ਵੀਰ ਜੀ, ਅਸੀਂ ਜਾਂਦੇ, ਉਹ ਕਹਿੰਦਾ ਵੀ ਰਜਿ- ਉਹ ਕਹਿੰਦਾ ਵੀ ਹਜੇ ਹੁੰਦੀਆਂ ਨਹੀਂ ਰਜਿਸਟਰੀਆਂ, ਤੁਹਾਡੇ ਇਹ ਲਾਲ ਲਕੀਰ ਚ ਆ ਗਈ ਜਗ੍ਹਾ, ਐਂ ਕਹਿ ਦਿੰਦਾ ਵੀਰ ਜੀ।
ਅੱਜ ਧਮਕੀ ਦਿੱਤੀ? ਅੱਛਾ।
ਜਦੋਂ ਵੀ ਅਸੀਂ ਜਾਂਦੇ ਸਾਨੂੰ ਐਂ ਕਹਿ ਕੇ ਹੀ ਮੋੜ ਦਿੰਦਾ ਗਾ।
ਅੱਛਾ।
ਹਾਂਜੀ, ਐਂ ਕਹਿ ਕੇ ਸਾਨੂੰ ਵਾਪਸ ਮੋੜ ਦਿੰਦਾ, ਫਿਰ ਅਸੀਂ ਬੋਲੇ ਨਹੀਂ ਕੁਛ ਵੀ ਉਹਨੂੰ।
ਤੁਹਾਡਾ ਵੀ ਹੈਗਾ ਪਲਾਟ ਜੀ?
ਹਾਂਜੀ, ਪਲਾਟ ਸਾਡਾ ਜੀ ਸੌ ਗਜ ਆ ਜੀ।
ਕਿੰਨਾ ਹੈਗਾ? ਸੌ ਗਜ ਹੈ।
ਹਾਂਜੀ।
ਤੁਹਾਨੂੰ ਕੀ ਕਹਿੰਦੇ?
ਸਭ ਸਾਡੇ ਰਜਿਸਟਰੀ ਨਹੀਂ ਕਰਾ ਕੇ ਦਿੰਦਾ ਜੀ ਉਹ, ਪੈਸੇ ਸਾਰੇ ਦਿੱਤੇ ਹੋਏ ਨੇ।
ਅੱਛਾ। ਅੱਛਾ।
ਹਾਂਜੀ।
ਅੱਛਾ। ਹਾਂਜੀ ਭਾਈ, ਹਾਂਜੀ ਮਾਤਾ ਜੀ, ਕੀ ਕਹਿਣਾ?
ਉਹਦਾ ਇੱਕੋ ਹੀ ਹੈ ਜੀ, ਉਹ ਕਰ ਦੇਣ ਤਾਂ ਕੋਈ ਨਹੀਂ। ਮੈਂ ਉਹ ਐਂ ਕਹਿੰਦਾ ਨਾ ਵੀ ਜਿਹੜਾ ਮੇਰਾ ਕੁਛ ਕਰਨਾ ਕਰ ਲਓ, ਮੈਂ ਨਹੀਂ ਕਰਾ ਕੇ ਦਿੰਦਾ।
ਹਾਂ ਹਾਂ, ਨਹੀਂ ਕਰਾ ਕੇ ਦਿੰਦੇ।
ਹਾਂ, ਇੰਨੀ ਗੱਲ ਸਾਨੂੰ ਕਹਿ ਦਿੰਦਾ, ਮੁੜ ਕੇ ਸਾਨੂੰ ਉਹ ਕੁਛ ਰਾਹ ਨਹੀਂ ਦਿੰਦਾ। ਅਸੀਂ ਜਾਂਦੇ, ਸਾਨੂੰ ਉਂਗਲਾਂ ਤੇ ਨਚਾ ਕੇ ਘਰੇ ਭੇਜ ਦਿੰਦਾ।
ਅੱਛਾ।
ਹਾਂਜੀ।
ਹਾਂਜੀ ਬਾਪੂ ਜੀ।
ਮੈਨੂੰ ਰਾਮਪੁਰਾ ਪਿੰਡ ਆ, ਡੇਢ ਸੌ ਗਜ ਜਗ੍ਹਾ ਦਿੱਤੀ ਸੀ।
ਅੱਛਾ।
ਪੈਸੇ ਮੈਂ ਸਾਰੇ ਦੇ ਬਿਠਾ, ਕਹਿੰਦੇ ਸਾਨੂੰ ਮੈਨੂੰ ਦਿੱਤਾ, ਮੁੜ ਰੇਟ ਨਹੀਂ ਕਰਾਉਂਦਾ। ਕਹਿੰਦਾ ਹੁਣ ਕਰਾਉਂਗਾ, ਕੱਲ੍ਹ ਨੂੰ ਕਰਾਉਂਗਾ।
ਰਜਿਸਟਰੀ ਕਰਾਉਂਦੇ ਨਹੀਂ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲਏ ਨੂੰ?
ਵੀਹ ਸਾਲ ਹੋ ਗਏ ਪੂਰੇ।
ਵੀਹ ਸਾਲ।
ਹਾਂ, ਦੋ ਲੱਖ ਦਾ ਜੀ।
ਕਿੰਨੇ ਪੈਸਿਆਂ ਦਾ ਲਿਆ ਸੀ ਉਦੋਂ? ਦੋ ਲੱਖ ਦਾ।
ਹੂੰ ਕੋਈ ਨਿਆਂ ਹੀ ਨਹੀਂ ਦਿੰਦਾ।
ਤੇ ਉਹ ਜਿਹੜੀ ਜਗ੍ਹਾ ਦੀ ਵੈਸੇ ਰਜਿਸਟਰੀ ਹੁੰਦੀ ਨਹੀਂ ਕਿ ਵੈਸੇ ਨਹੀਂ ਕਰਾ ਰਿਹਾ?
ਹੁੰਦੀ ਹੈ ਜੀ, ਦੂਜੇ ਨਾਲ ਦੇ ਹੁੰਦੀ ਹੋਈ ਹੈ, ਮੈਂ ਕੰਧ ਨਾਲ ਕੰਧ, ਹਾਂ ਰਜਿਸਟਰੀ ਹੋਈ ਹੈ ਸਾਰੇ ਦੀ।
ਹੋਈ ਜਾਂਦੀ ਹੈ। ਅੱਛਾ
ਕਹਿੰਦਾ ਕਿਸੇ ਦੇ ਨਾਂ ਕਿ ਮੈਂ ਕਿਵੇਂ ਕਰਾ ਦਾਂ, ਵੀ ਅੱਜ ਤਾਂ ਤੇਥੋਂ ਲਈ ਹੈ, ਕਿਸੇ ਦੇ ਤੂੰ ਆਪੇ ਕਰਾ ਕੇ ਦੇ।
ਅੱਛਾ, ਵੈਸੇ ਉਹ ਜਗ੍ਹਾ ਉਹਦੇ ਨਾਂ ਤੇ ਸੀ ਪਹਿਲਾਂ?
ਉਹਦੇ ਨਾਂ ਤੇ ਨਾ, ਉਹਨੇ ਗਾਹਾਂ ਪਲਾਟ ਲੈ ਕੇ ਕੱਟਿਆ ਉਹਨੇ ਪਲਾਟ ਲੈ ਕੇ ਜਗ੍ਹਾ ਉਹਨੇ ਪਲਾਟ ਬਣਾ ਬਣਾ ਕੇ ਵੇਚਦਾ।
ਹੈਂ, ਵੇਚੇ। ਹਾਂਜੀ।
ਹਾਂ।
ਨਹੀਂ,
ਹਾਂਜੀ ਹਾਂਜੀ।
ਮੈਨੂੰ ਸੱਤ ਸਾਲ ਹੋ ਗਏ ਜੀ ਸਾ ਪਲਾਂਟ ਲਏ ਨੂੰ, ਜਗ੍ਹਾ ਰਜਿਸਟਰੀ ਮੇਰੀ ਵੀ ਨਹੀਂ ਕਰਾਉਂਦਾ।
ਅੱਛਾ ਅੱਛਾ ਅੱਛਾ, ਕਿੰਨੀ ਜਗ੍ਹਾ ਤੁਹਾਡੀ?
ਮੇਰੇ ਅਠਵੰਜਾ ਗਜ ਹੋਊ ਤੇ ਅੱਧੀ ਦਿੱਤੀ ਸੌ ਗਜ ਸੀ, ਅੱਧੀ ਮਗਰੋਂ ਮੈਨੂੰ ਕਬਜ਼ਾ ਨਹੀਂ ਦੇ ਰਿਹਾ ਅੱਧੀ ਦਾ।
ਕੀ ਕਹਿੰਦੇ ਤੁਹਾਨੂੰ? ਅੱਛਾ,
ਅੱਧੀ ਕਹਿੰਦਾ ਨਹੀਂ, ਇਹ ਨਹੀਂ ਦੇਣੀ ਤੈਨੂੰ,
ਕੀ ਕਹਿੰਦਾ ਹੁਣ?
ਮੁੱਕਰ ਗਿਆ ਬਸ। ਉਹ ਕਹਿੰਦਾ ਵੀ ਇੱਧਰਲੇ ਪਾਸੇ ਨਹੀਂ ਗੇਟ ਕੱਢਣਾ, ਜਿਹੜੇ ਇੱਧਰਲੇ ਪਾਸੇ ਗੇਟ ਕੱਢਿਆ ਹੋਇਆ ਮੇਰਾ ਇੱਕ ਚ ਅੱਧੀ ਚ ਅੱਧੀ ਰਹਿੰਦੀ ਹੈ, ਉਹਦੀ ਵੀ ਰਜਿਸਟਰੀ ਨਹੀਂ ਕਰਾਉਂਦਾ।
ਅੱਛਾ, ਬਾਪੂ ਜੀ ਤੁਹਾਡਾ ਵੀ ਇਹੀ ਮਸਲਾ ਹੈ?
ਮੇਰਾ ਤਾਂ ਮਸਲਾ ਬਾਹਲਾ ਫਸਿਆ ਪਿਆ ਜੀ। ਮਸਲਾ ਕੀ ਪਲਾਂਟ ਦਾ ਇਹ ਜੀ, ਮੈਂ ਤਾਂ ਉੱਥੇ ਕ- ਕੋਠੀ ਪਾਈ ਬੈਠਾ।
ਨਹੀਂ, ਉਹ ਪਲਾਟਾਂ ਵਾਲਾ ਹੀ ਹੈ।
ਸਨ ਦੋ ਤੇਰਾਂ ਦੇ ਵਿੱਚ ਮੈਂ ਸੌਦਾ ਕੀਤਾ ਸੀ ਸਣੇ ਜਗ੍ਹਾ ਛੱਬੀ ਲੱਖ ਦਾ।
ਕਿੰਨੇ ਕਾ ਕਿੰਨੇ ਏਰੀਏ 'ਚ? ਹੂੰ
ਮੈਂ ਮਕਾਨ ਵੀ ਪਾ ਲਿਆ, ਸਾਰਾ ਕੁਝ ਪਾ ਲਿਆ, ਪੈਸੇ ਵੀ ਇਹਨੂੰ ਦੇਤੇ। ਮੇਰੇ ਅਜੇ ਪੈਸੇ ਇਹਦੇ ਨਹੀਂ ਵੱਧਦੇ ਐ ਅਠੱਤੀ ਹਜ਼ਾਰ ਸੱਤ ਸੌ ਅਠੱਤਰ ਰੁਪਈਏ। ਛੱਬੀ ਲੱਖ ਸਾਰਾ ਕੀਤਾ ਸੀਗਾ। ਇਹ ਅੱਜ ਉਲਟਾ ਮੈਥੋਂ ਚੌਂਤੀ ਹਜ਼ਾਰ ਰੁਪਈਆ ਹੋਰ ਮੰਗਦਾ ਵੀ ਮੈਨੂੰ ਚੌਂਤੀ ਹਜ਼ਾਰ ਰੁਪਈਆ ਦੇ ਦੇ, ਮੈਂ ਤੇਰੀ ਰਜਿਸਟਰੀ ਕਰਾਊਂਗਾ। ਰਜਿਸਟਰੀ ਪਹਿਲਾਂ ਮੇਰੀ ਹੋਰ ਕਿਤੇ ਪਾਸੇ ਦੀ ਕਰ ਛੱਡੀ ਹੈ, ਮਕਾਨ ਹੋਰ ਪਾਸੇ ਪਾਇਆ ਇਹਨੇ।
ਹੂੰ ਹੂੰ
ਹੁਣ ਕਿਸੇ ਪਾਸੇ ਨਹੀਂ ਲੋਟ ਆ ਰਿਹਾ ਉਹ।
ਨਹੀਂ, ਜਿਹੜੀ ਇਹ ਜਗ੍ਹਾ 'ਚ ਤੁਸੀਂ ਘਰ ਪਾਇਆ, ਕੋਠੀ ਬਣੀ ਬਣਾਈ ਚਾਹੇ ਲਈ ਹੈ, ਉਹ ਰਜਿਸਟਰੀ ਹੁੰਦੀ ਹੈ ਵੈਸੇ ਜਗ੍ਹਾ ਦੀ ਉਹਦੀ?
ਹਾਂਜੀ, ਰਜਿਸਟਰੀਆਂ ਤਾਂ ਜੀ ਸਾਰੀਆਂ ਹੁੰਦੀਆਂ ਨੇ ਜੇ ਉਹ ਕਰਾਵੇ ਤਾਂ, ਪਰ ਕਰਾਉਂਦਾ ਕਿਸੇ ਪਾਸੇ ਨਹੀਂ ਉਹ।
ਹੂੰ ਨਹੀਂ, ਇੰਨੇ ਬੰਦਿਆਂ ਨੂੰ ਮਤਲਬ ਇੱਕ ਹਿਸਾਬ ਦਾ ਆਪਾਂ ਜਿਵੇਂ ਉਹਨਾਂ ਦੇ ਦੋਸ਼ ਹੈਗੇ ਵੀ ਤੰਗ ਕਰ ਰਿਹਾ ਹੈ ਤਾਂ।
ਤੰਗ ਵੀ ਕਰਦਾ ਜੀ ਉਹ, ਤੰਗ ਹੀ ਕਰੀ ਜਾਂਦਾ।
ਹੂੰ
ਬਾਰਾਂ ਸਾਲ ਹੋ ਗਏ ਮੈਨੂੰ।
ਹੂੰ
ਮੈਨੂੰ ਪੁੱਛਦਾ ਤੀਜੇ ਚੌਥੇ ਤੀਜੇ ਚੌਥੇ ਮਹੀਨੇ ਕਰਾ ਦਿਆਂਗੇ, ਕੋਈ ਗੱਲ ਨਹੀਂ, ਮੈਂ ਕਿਹੜਾ ਭੱਜਣ ਲੱਗਿਆ, ਤੈਨੂੰ ਜਗ੍ਹਾ ਦੇਤੀ ਬੈਠਣ ਨੂੰ। ਉਲਟਾ ਸਗੋਂ ਰੋਹ ਮਾਰਦਾ ਉਹ।
ਬਹੁਤ ਵਾਰ ਬੰਦੇ ਕੋਲ ਕਿਸੇ ਕੋਲ ਗੱਲ ਕਰੀ?
ਕਿਸੇ ਕੋਲੇ ਮੈਂ ਕਿਤੇ ਨਹੀਂ ਗਿਆ, ਜਿਹੜੇ ਆਪਦੇ ਬੰਦੇ ਸੀ ਕੋਲੇ ਕੋਲੇ ਸਭ ਉਹਨਾਂ ਨੂੰ ਦੱਸਿਆ।
ਹੂੰ
ਮੁੜ ਕੇ ਇਹ ਕਾਕਾ ਜੀ ਮਿਲੇ ਨੇ, ਇਹਨਾਂ ਨਾਲ ਗੱਲਬਾਤ ਹੋਈ ਹੈ ਮੇਰੀ। ਕਿਉਂ ਘਰੋਂ ਆਪਾਂ ਇੰਨੇ ਬਾਈ ਤਕੜੇ ਨਹੀਂ।
ਅੱਛਾ, ਪਹਿਲਾਂ ਤੁਸੀਂ ਕਿਤੇ ਹੋਰ ਰਹਿੰਦੇ ਸੀਗੇ?
ਪਹਿਲਾਂ ਮੈਂ ਰਹਿੰਦਾ ਥਰਮਲ 'ਚ, ਉੱਥੋਂ ਫਿਰ ਉਹ ਇਹ ਤੋਂ ਜਗ੍ਹਾ ਲਈ ਸੀਗੀ।
ਅੱਛਾ, ਇਹ ਕੀ ਕੰਮ ਕਰਦੇ ਰਾਜਾ? ਪ੍ਰਾਪਰਟੀ ਡੀਲਰ ਹੈ ਜਾਂ ਇਹਨਾਂ ਮਾਲਕ ਹੈ ਕਿੱਦਾਂ?
ਪ੍ਰਾਪਰਟੀ ਡੀਲਰ ਹੈ ਜੀ ਇਹ, ਫਰਾਡੀ ਬੰਦਾ ਹੈਗਾ, ਸੱਚ ਇਹਦਾ ਕੋਈ ਆਉਂਦਾ ਨਹੀਂ ਵੀ ਕੀ ਇਹਨੇ ਕੰਮ ਕਰਨਾ, ਕੀ ਨਹੀਂ, ਕੀ ਇਹਨੇ ਕੀਤਾ।
ਹੂੰ ਅੱਛਾ
ਮੈਨੂੰ ਤਾਂ ਜਗ੍ਹਾ ਨੇ ਦੱਸਿਆ ਨਹੀਂ ਜਗ੍ਹਾ ਕਿੱਥੇ ਦਿੱਤੀ ਹੈ ਤੈਨੂੰ। ਪੁੱਛਿਆ ਦੋ ਤਿੰਨ ਵਾਰਾਂ, ਮੇਰੀ ਜਿਹੜੀ ਰਜਿਸਟਰੀ ਕਹੀ ਹੈ ਜਗ੍ਹਾ ਕਿੱਥੇ ਆ ਉਹ? ਕੋਈ ਨਹੀਂ, ਤੂੰ ਕੀ ਲੈਣਾ, ਤੂੰ ਬੈਠਾ ਆਰਾਮ ਨਾਲ।
ਅੱਛਾ, ਤੁਹਾਡਾ ਵੀ ਮਸਲਾ ਜੀ?
ਹਾਂਜੀ,
ਕਿੰਨਾ ਏਰੀਆ ਤੁਹਾਡਾ?
ਮੇਰਾ ਮਸਲਾ ਤਾਂ ਇਹ ਹੈ ਵੀ ਇਸ ਨੇ ਮੈਂ ਕੋਈ ਜਗ੍ਹਾ ਲੈਤੀ ਸੀਗੀ, ਉਸ ਜਗ੍ਹਾ ਦੀ ਮੈਂ ਪੇਮੈਂਟ ਕਰ ਚੁੱਕਿਆ ਸੀਗਾ।
ਕਿੰਨੀ ਪੇਮੈਂਟ ਕਰੀ ਤੁਸੀਂ?
ਪੇਮੈਂਟ ਕੀਤੀ ਸੀਗੀ ਜੀ ਸਾਢੇ ਨੌ ਲੱਖ ਰੁਪਈਆ।
ਹੂੰ
ਉਦੋਂ ਬਾਅਦ ਇਸ ਨੇ ਉਹੀ ਪਲਾਟ ਮੇਰੇ ਕੋਲੋਂ ਆਪ ਲੈ ਲਿਆ, ਜੋ ਕਿ ਉਸ ਦੀ ਮੈਨੂੰ ਪੇਮੈਂਟ ਇਸ ਨੇ ਛੇ ਸੱਤ ਸਾਲਾਂ ਵਿੱਚ ਦਿੱਤੀ। ਉਦੋਂ ਬਾਅਦ ਜਿਹੜੇ ਬੰਦੇ ਤੋਂ ਮੈਂ ਪਲਾਟ ਲੈਤਾ ਸੀ, ਉਸ ਦਾ ਕਰਾਰਨਾਮਾ ਮੇਰੇ ਕੋਲੋਂ ਲੈ ਗਿਆ। ਮੈਨੂੰ ਕਹਿੰਦਾ ਵੀ ਮੈਂ ਕੋਈ ਗੱਲ ਨਹੀਂ, ਆਪੇ ਉਹਦੇ ਕੋਲ ਰਜਿਸਟਰੀ ਕਰਾ ਲਊਂਗਾ।
ਹੂੰ
ਹੁਣ ਇਸ ਨੇ ਬ- ਦੋ ਹਜ਼ਾਰ ਬਾਈ ਦੇ ਵਿੱਚ ਆਪਦੇ ਭਤੀਜੇ ਦੇ ਨਾਂ ਦੀ ਅ, ਜਾਅਲੀ ਮੇਰੇ ਸਾਈਨ ਕਰਕੇ ਪੰਜਾਹ ਰੁਪਈਆਂ ਦੇ ਸਟਾਂਪ ਦੇ ਉੱਪਰ ਲਿਖ ਕੇ ਵੀ ਮੇਰੇ ਭਤੀਜੇ ਨੇ ਬਲਬੀਰ ਨੂੰ ਪੇਮੈਂਟ ਦਿੱਤੀ ਹੈ, ਪਰ ਮੈਂ ਉਸ ਭਤੀਜੇ ਨੂੰ ਜਾਣਦਾ ਵੀ ਨਹੀਂ ਅਤੇ ਮੇਰੇ 'ਤੇ ਕੋਰਟ ਕੇਸ ਕਰਤਾ, ਜੋ ਕਿ ਬਿਲਕੁਲ ਸਰਾਸਰ ਗਲਤ ਹੈ।
ਹੂੰ ਹੂੰ।
ਆਹ ਗੱਲ ਹੈ ਬਸ।
ਮੇਰੇ ਦੋ ਮੁੰਡੇ ਆ ਜੀ, ਉਹ ਦੋਨੇ ਮੁੰਡੇ ਨਾ ਰਜਿਸਟਰੀ ਕਰਾਉਣ ਕਰਕੇ ਉਹ ਮੇਰੇ ਕੋਲੇ ਆ ਨਹੀਂ ਰਹੇ।
ਹਾਂ। ਹਾਂਜੀ। ਅੱਛਾ।
ਹਾਂਜੀ, ਇੱਕ ਤਾਂ ਚੰਡੀਗੜ੍ਹ ਹੈ, ਇੱਕ ਹੋਰ ਕਿਸੇ ਪਾਸੇ ਬੈਠਾ ਹੈ। ਉਹ ਆਖਦਾ ਪਹਿਲੇ ਤੋਂ ਰਜਿ- ਰਜਿਸਟਰੀ ਕਰਾਓ। ਮੈਂ ਵੀ ਬਿਮਾਰ ਹਾਂ, ਘਰ ਵਾਲੀ ਬਿਮਾਰ ਹੈ, ਮੈਂ ਵੀ ਮਰੀਜ਼ ਹਾਂ, ਮੇਰੀ ਵੀ ਦਵਾਈ ਚੱਲਦੀ ਹੈ, ਘਰ ਵਾਲੀ ਦੀ ਵੀ ਚੱਲਦੀ ਹੈ।
ਹੂੰ।
ਇਹ ਕਿਸੇ ਪਾਸੇ ਕੋਈ ਲੋਟ ਹੀ ਨਹੀਂ ਆ ਰਿਹਾ ਬਾਈ।
ਆ ਦੇਖਿਓ, ਆਹ ਦੇ ਆਹ ਦੇਖੋ ਜੀ, ਕਾਗਜ਼ ਦੇਖੋ, ਆਹ ਮੇਰੇ ਸਾਈਨ ਓਰੀਜਨਲ
ਅੱਛਾ, ਹਾਂਜੀ। ਹੂੰ। ਅੱਛਾ।
ਤੇ ਆ ਆ ਨਾ ਇਹ ਇਹਨੇ ਆਪ ਕੀਤੇ ਨਾ, ਮੇਰੇ ਓਰੀਜਨਲ ਆ ਸੀਗੇ।
ਅੱਛਾ, ਤੁਹਾਡੇ ਸਾਈਨ ਵੀ ਆਪ ਕਰਤੇ ਨੇ?
ਸਾਈਨ ਵੀ ਆਪ ਹੀ ਕਰਤੇ। ਆ ਦੇਖੋ, ਸਾਈਨ ਨਾਲ ਸਾਈਨ ਮਿਲਦੇ ਨਾ, ਆ ਦੇਖੋ,
ਅੱਛਾ, ਫਰਕ ਹੈ। ਠੀਕ ਹੈ।
ਆਏ ਨੇ ਆਪ ਕਰ ਲਏ, ਆਹ ਓਰੀਜਨਲ ਮੇਰੇ ਨੇ।
ਅੱਛਾ, ਠੀਕ ਹੈ।
ਆ ਦੇਖੋ।
ਅੱਛਾ, ਕੋਈ ਤੁਸੀਂ ਪੁਲਿਸ ਨੂੰ ਦਿੱਤੀ ਜਾਣਕਾਰੀ?
ਹਾਂ, ਪੁਲਿਸ ਨੂੰ ਮੈਂ ਜਾਣਕਾਰੀ ਦਿੱਤੀ, ਜੋ ਕਿ ਐਸਐਸਪੀ ਨੇ ਮੇਰੀ ਆਹ ਐਪਲੀਕੇਸ਼ਨ ਐਸਐਸਪੀ ਨੂੰ ਦਿੱਤੀ ਸੀ, ਪਰ ਉਹਨਾਂ ਨੂੰ ਇਹ ਕਹਿ ਕੇ ਵੀ ਮੇਰਾ ਕੋਰਟ ਕੇਸ ਚੱਲਦਾ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ, ਕੋਈ ਸੁਣਵਾਈ ਨਹੀਂ ਹੋਈ।
ਐਸਐਸਪੀ ਦੀ ਐਪਲੀਕੇਸ਼ਨ ਪਈ ਹੈ, ਕੋਈ ਸੁਣਵਾਈ ਨਹੀਂ, ਕੋਰਟ ਕੇਸ ਚੱਲਦਾ।
ਕੋਰਟ ਕੋਰਟ ਕੇਸ ਚੱਲਦਾ ਤੁਹਾਡਾ ਇਕੱਲਿਆਂ ਦਾ ਕਿ ਇਹਨਾਂ ਦਾ ਵੀ?
ਨਹੀਂ, ਮੇਰੇ ਇਕੱਲੇ ਦਾ ਕੇਸ ਚੱਲਦਾ, ਉਹਨੇ ਮੇਰੇ ਤੇ ਕੇਸ ਕੀਤਾ ਨਾ।
ਹੂੰ।
ਹਾਂ, ਇਹ ਗੱਲ ਹੈ ਬਸ।
ਅੱਛਾ।
ਐਸਐਸਪੀ
ਆਹ ਦੇਖੋ ਜੀ, ਆਹ ਉਹਦੀ ਹੱਥ ਲਿਖ ਤੇ ਦਿੱਤੀ ਹੋਈ ਹੈ ਇਹ ਵੀ ਮੈਂ ਤੁਹਾਨੂੰ ਤਬਾਦਲਾ ਰਜਿਸਟਰੀ ਕਰਾ ਕੇ ਦਊਂਗਾ ਇੱਥੇ।
ਹਾਂਜੀ। ਅੱਛਾ।
ਕੁਛ ਨਹੀਂ ਇਹਨੇ ਕੀਤਾ ਅਜੇ ਤਾਈਂ। ਇਹਦਾ ਸਾਰਾ ਜਿਹੜਾ ਖਰਚਾ ਇਹਦਾ ਇਹਦੇ ਹੱਥੀਂ ਹੋਇਆ, ਸਾਰਾ ਲਿਖਿਆ ਹੋਇਆ, ਸਾਈਨ ਸਾਰੇ ਉਹਦੇ ਨੇ।
ਹੂੰ। ਸਾਈਨ ਵਗੈਰਾ ਵੀ।
ਉਹਨੇ ਤਕਰੀਬਨ ਮੇਰਾ ਇੱਕ ਲੱਖ ਰੁਪਈਆ ਵੀ ਕੱਟ ਛੱਡਿਆ ਜੀ ਉਹ ਸਾਰੇ ਹਿਸਾਬ ਕਿਤਾਬ ਤੋਂ ਨਾ ਇੱਕ ਲੱਖ ਰੁਪਈਆ ਪਤਾ ਨਹੀਂ ਕਿਸ ਬੇਸ ਤੇ ਕੱਟਿਆ ਇਹਨਾਂ ਨੇ।
ਅੱਛਾ। ਹੂੰ।
ਆਹ ਆਹ ਕੱਟ ਛੱਡਿਆ, ਆਹ ਕੱਟਿਆ ਜੀ ਇੱਥੇ।
ਇਹਦਾ ਕੱਚਾ ਜਿਹਾ ਲੱਗਦਾ ਸਾਰਾ ਕੁਝ।
ਇਹਦੇ ਮੁੰਡੇ ਦਾ ਇਹ ਹਿਸਾਬ ਕਿਤਾਬ ਕੀਤਾ, ਇਹਦਾ ਕੀਤਾ।
ਹੂੰ। ਹਾਂਜੀ ਬਾਈ, ਤੁਹਾਡੀ ਜਥੇਬੰਦੀ ਹੈ? ਹਾਂਜੀ।
ਹਾਂਜੀ ਹਾਂਜੀ ਸਾਡੀ ਜਥੇਬੰਦੀ, ਮੇਰਾ ਨਾਮ ਬਾਈ ਜੀ ਪ੍ਰਿਤਪਾਲ ਸਿੰਘ ਰਾਮਪੁਰਾ।
ਕਿਹੜੀ ਜਥੇਬੰਦੀ ਤੁਹਾਡੀ?
ਸਾਡੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਮੈਂ ਮਜ਼ਦੂਰ ਮੁਕਤੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਤੇ ਕੀ ਮਸਲਾ ਕਿਵੇਂ ਲੱਗਾ ਤੁਹਾਨੂੰ, ਜਿਵੇਂ ਸਾਨੂੰ ਵੀ ਇਹਨਾਂ ਨੇ ਦੱਸੀ ਹੈ ਗੱਲਬਾਤ ਸਾਰੀ?
ਇਹ ਬਾਈ ਜੀ ਲਗਾਤਾਰ ਜਦੋਂ ਅਸੀਂ ਇਸ ਮਸਲੇ ਦੇ ਵਿੱਚ ਚੱਲੇ, ਸਾਡੇ ਕੋਲੇ ਇਹ ਪਰਿਵਾਰਾਂ ਨੇ ਮੰਨ ਲਓ ਆ ਕੇ ਗੱਲਬਾਤ ਦੱਸੀ, ਤਾਂ ਅਸੀਂ ਬਕਾਇਦਾ ਤੌਰ ਤੇ ਪ੍ਰੇਮ ਨਗਰ ਦੇ ਵਿੱਚ ਗਏ, ਜਿੱਥੇ ਕਿ ਉਹ ਮਹੱਲਾ ਇਹ, ਉਸ ਪ੍ਰੇਮ ਨਗਰ ਦੇ ਵਿੱਚੋਂ ਜਿੱਥੋਂ ਵੀ ਜਾਣਕਾਰੀ ਮਿਲੀ ਤਾਂ ਸਾਨੂੰ ਇਹ ਵੀ ਜਾਣਕਾਰੀ ਮਿਲੀ ਕਿ ਇੱਕ ਪਾਸੇ ਸੀਵਰੇਜ ਪੈ ਗਿਆ, ਦੂਜੇ ਪਾਸੇ ਜਦੋਂ ਇਹ ਪਰਿਵਾਰਾਂ ਨੇ ਸੀਵਰੇਜ ਦੀ ਗੱਲ ਕੀਤੀ ਤਾਂ ਉਹਨੇ ਸਾਫ਼ ਸੀਵਰੇਜ ਵਾਲੇ ਰੋਕੇ।
ਹੂੰ।
ਤਾਂ ਉਸ ਤੋਂ ਬਾਅਦ ਇਹ ਪਰਿਵਾਰਾਂ ਨੂੰ ਧਮਕੀ ਦਿੱਤੀ ਕਿ ਮੇਰੇ ਜਿਹੜੇ ਪੈਸੇ ਆ, ਪਹਿਲਾਂ ਉਹ ਪੈਸੇ ਦਿਓ, ਮਾਲਕ ਘਰਾਂ ਦੇ ਤੁਹਾਨੂੰ ਫੇਰ ਬਣਾਵਾਂਗੇ।
ਨਹੀਂ, ਪੈਸੇ ਤਾਂ ਕਹਿੰਦੇ ਦੇਤੇ ਸਾਰੇ ਅਸੀਂ।
ਨਹੀਂ, ਦੇਖੋ ਪੈਸੇ ਤਾਂ ਇਹਨਾਂ ਨੇ ਦੇਤੇ, ਉਲਟਾ ਹੋਰ ਮੰਗ ਰਿਹਾ,
ਹੂੰ। ਹੂੰ। ਹੂੰ।
ਉਲਟਾ ਹੋਰ ਮੰਗ ਰਿਹਾ ਕਿ ਮਹਿੰਗਾਈ ਸਿਖਰਾਂ ਤੇ ਆ। ਤਾਂ ਇਸ ਕਰਕੇ ਜਿੱਥੋਂ ਤੱਕ ਵੀ ਸਾਨੂੰ ਵੱਡੀ ਉਹਦੀ, ਮੇਰਾ ਪਿੰਡ ਵੀ ਰਾਮਪੁਰਾ, ਤਾਂ ਸਾਨੂੰ ਜਿੱਥੋਂ ਤੱਕ ਵੀ ਉਹਦੀ ਜਾਣਕਾਰੀ ਆ ਕਿ ਉਹ ਬਹੁਤ ਹੀ ਬੰਦਾ ਮਾੜਾ ਕਿਸਮ ਦਾ, ਜਿਹੜਾ ਕਿ ਗਰੀਬਾਂ ਨਾਲ ਬਹੁਤ ਵੱਡੇ ਪੱਧਰ ਤੇ ਫਰਾਡ ਕਰ ਰਿਹਾ।
ਹੂੰ।
ਤੇ ਬਾਕੀ ਇੱਕ ਅਸੀਂ ਪਹਿਲਾਂ ਮਸਲੇ ਦੇ ਉੱਤੇ ਇੱਕ ਗੁਰਦੀਪ ਸਿੰਘ ਆ ਸਾਡੇ ਪਿੰਡ ਦੇ ਵਿੱਚੋਂ, ਬਾਜੀਗਰ ਜਾਤੀ ਨਾਲ ਸੰਬੰਧਿਤ ਆ, ਤਾਂ ਜਿਹੜੇ ਤੋਂ ਬਹੁਤ ਲੰਮੇ ਸਮੇਂ ਦੇ ਉੱਤੋਂ ਉਹ ਜਲੀਲ ਕਰਦਾ ਤੁਰਿਆ ਆ ਰਿਹਾ। ਉਹਨਾਂ ਦਾ ਕੋਠੀ ਦਾ ਮਸਲਾ ਸੀ, ਉਹਨਾਂ ਦਾ ਵੀ ਉਹਨੂੰ ਬੁਰੀ ਰਾਮ ਰਾਜਾ ਰਾਮ ਬਹੁਤ ਬੁਰੀ ਤਰ੍ਹਾਂ ਜਲੀਲ ਕਰਦਾ ਤੁਰਿਆ ਆ ਰਿਹਾ।
ਰਾਜਾ ਰਾ ਰਾਜਾ ਰਾਮ ਰਾਜਾ ਰਾਮ।
ਉਹਦੀ ਬਕਾਇਦਾ ਤੌਰ ਤੇ ਦਰਖਾਸਤ ਵੀ ਦਿੱਤੀ ਗਈ ਥਾਣਾ ਸਿਟੀ ਦੇ ਵਿੱਚ ਤੇ ਡਿਪਟੀ ਵੱਲੋਂ, ਉੱਥੇ ਵੀ ਡਿਪਟੀ ਨੂੰ ਵੀ ਮਿਲਿਆ ਗਿਆ, ਪਰ ਉੱਥੇ ਸਾਫ਼ ਰਾਜਾ ਰਾਮ ਦੀ ਹਮਾਇਤ ਕੀਤੀ ਗਈ ਆ। ਤਾਂ ਇਸ ਕਰਕੇ ਰਾਜਾ ਰਾਮ ਇੱਕ ਉਹ ਧਨਾੜ ਕਿਸਮ ਦਾ ਬੰਦਾ ਜਿਹੜਾ ਕਾ ਧਨਾੜ ਉਹਦਾ ਹਰ ਇੱਕ ਥਾਂ ਦੇ ਉੱਤੇ ਉਹਦਾ ਸਿੱਕਾ ਚੱਲਦਾ, ਤੇ ਜਿਹੜੇ ਗਰੀਬ ਪਰਿਵਾਰ ਆ ਇਹਨਾਂ ਨੂੰ ਕੁਛ ਨਹੀਂ ਲਈ ਬੈਠਾ। ਇਹ ਸਾਫ਼ ਗਰੀਬ ਪਰਿਵਾਰ ਆ ਜਿਹੜੇ ਕਿ ਘਰਾਂ ਦੇ ਮਾਲਕ ਨਹੀਂ। ਤੇ ਅਸਾਂ ਅੱਜ ਅਸੀਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮੀਡੀਆ ਰਾਹੀਂ ਅਸੀਂ ਇੱਕ ਇਹ ਦੱਸਣਾ ਚਾਹੁੰਦੇ ਆ ਕਿ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਕਿ ਇਹਨਾਂ ਨੂੰ ਉਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ। ਤਾਂ ਇਸ ਕਰਕੇ ਜੇ ਨਾ ਪ੍ਰਸ਼ਾਸਨ ਇਸ ਗੱਲ ਦੇ ਉੱਤੇ ਧਿਆਨ ਦੇਊਗਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਤਿੱਖਾ ਐਕਸ਼ਨ ਕਰਾਂਗੇ, ਉਹਦੀ ਜ਼ਿੰਮੇਵਾਰੀ ਫਿਰ ਪ੍ਰਸ਼ਾਸਨ ਦੀ ਹੋਣੀ ਹੈ।
ਅੱਛਾ, ਹੋਰ ਕਿੰਨੇ ਕੁ ਘਰ ਹੈਗੇ? ਜਿਵੇਂ ਤੁਸੀਂ ਤਾਂ ਕੁਛ ਕੁ ਪਰਿਵਾਰ ਆ ਗਏ, ਹੋਰ ਵੀ ਲੋਕ ਹੈਗੇ ਇਸ ਤਰ੍ਹਾਂ ਦੇ?
ਹੋਰ ਵੀ ਹੈਗੇ ਨੇ
ਹਾਂਜੀ ਹੈਗੇ ਵੀਰ ਜੀ, ਉਹਨਾਂ ਦੇ ਕਰਾਤੀਆਂ ਰਜਿਸਟਰੀਆਂ ਸਾਰਿਆਂ ਦੀਆਂ, ਸਾਰਿਆਂ ਦੀਆਂ ਕਰਾਤੀਆਂ ਜੀ ਉਹਨਾਂ ਨੇ।
ਹਾਂ, ਅੱਛਾ, ਹੋਰ ਵੀ ਹੈਗੇ ਜਿਹਨੇ ਨਹੀਂ ਕਰਵਾਈਆਂ ਕੋਈ, ਜਿਹਨੇ ਨਹੀਂ
ਹਾਂਜੀ,
ਚਾਲੀ ਘਰ ਹੋਣਗੇ, ਚਾਲੀ ਚਾਲੀ ਘੱਟੋ ਘੱਟ ਹੋਣਗੇ ਜੀ।
ਕਰਵਾ ਹੈਂ? ਅੱਛਾ, ਚਾਲੀ ਘਰ ਹੋਣਗੇ।
ਹੋ ਹੋ- ਹੋਰ ਵੀ ਹੋਣਗੇ, ਹੁਣ ਜਿਵੇਂ ਜਿਵੇਂ ਪਤਾ ਲੱਗੂ ਹੋਰ ਵੀ ਆਉਣਗੇ ਜੀ।
ਅੱਛਾ, ਇਹ ਜਗ੍ਹਾ ਉਹਨੇ ਸਾਰੀ ਇਕੱਠੀ ਲਈ ਹੋਈ ਸੀ?
ਇਹ ਹੋਣਗੇ ਦਸ ਪੰਦਰਾਂ ਅੱਡੋ ਅੱਡੀ ਹੈਗੇ।
ਅੱਛਾ, ਹੈ ਕਿਵੇਂ ਮਾਤਾ ਜੀ?
ਪੰਦਰਾਂ ਕਿੱਲੇ ਵੀਹ ਕਿੱਲੇ ਵਾਹਣ ਦਾ ਕੱਟ ਕੱਟ ਦੇਈ ਗਿਆ ਸਭ ਨੂੰ ਆਈ, ਰਜਿਸਟਰੀ ਕਿਸੇ ਦੀ ਵੀ ਨਹੀਂ ਕਰਾਈ।
ਅੱਛਾ ਅੱਛਾ, ਤੁਹਾਡੇ ਕੋਲੇ ਕਿੰਨੀ ਜਗ੍ਹਾ ਹੈ?
ਸਾਡੇ ਕੋਲ ਇੱਕ ਸੌ ਦਸ ਗਜ ਆ ਬਾਈ।
ਕਿੰਨੇ ਪੈਸੇ ਦਿੱਤੇ ਤੁਸੀਂ?
ਸਾਰੇ ਦਿੱਤੇ ਹੋਏ ਆ ਵੀਰੇ।
ਸਾਰੇ ਦਿੱਤੇ।
ਹਾਂ, ਬਸ ਅਸੀਂ ਇਕੱਠਿਆਂ ਦੀਆਂ ਨਹੀਂ ਲਏ ਆ ਬਾਈ, ਹੋ ਗਏ ਹੋਣੇ ਪੰਦਰਾਂ ਸਾਲ ਵੀ।
ਕਿੰਨਾ ਸਮਾਂ ਹੋ ਗਿਆ? ਸਾਰੇ ਇਕੱਠਿਆਂ ਦੇ? ਅੱਛਾ
ਸਾਰਿਆਂ ਤੋਂ ਪਹਿਲਾਂ ਜਗ੍ਹਾ ਵੀਰੇ ਮੈਨੂੰ ਦਿੱਤੀ ਆ,
ਹਾਂ, ਇਹਦੀ ਸੀ ਹੌਲੀ ਹੌਲੀ
ਅੱਛਾ।
ਸਾਰਿਆਂ ਤੋਂ ਪਹਿਲਾਂ ਸਾਨੂੰ ਜਗ੍ਹਾ ਬਾਜ਼ਾਰ ਚੋਂ ਲਿਆ ਕੇ ਇੱਥੇ ਸਿੱਟਿਆ, ਫੇਰ ਸਾਰੀ ਗਰੀਬ ਜਨਤਾ ਪਿੱਛੇ ਸਿੱਟੀ ਆ ਇਹਨੇ।
ਆਏ ਆ।
ਹੂੰ
ਬਸਤੀ ਬਣਾਤੀ ਸਾਡੀ ਗਰੀਬਾਂ ਗਰੀਬਾਂ ਨੇ।
ਹਾਂਜੀ, ਸਾਨੂੰ ਗਰੀਬ ਜਨਤਾ ਜਿੰਨੀ ਆ, ਅਸੀਂ ਮਜ਼੍ਹਬੀ ਸਿੱਖ ਆ, ਸਾਰੇ ਪਿੱਛੇ ਸੱਟਤੇ ਵੀਰੇ। ਇਹ ਕਹਿੰਦਾ ਛੋਟੀ ਜਾਤ ਮੈਂ ਪਿੱਛੇ ਲਾਤੀ, ਵੱਡੀ ਮੈਂ ਮੂਹਰੇ ਕਰਤੀ, ਬਸ ਐਂ ਕਰਕੇ ਸਾਨੂੰ ਵਸਾ ਲਿਆ।
ਹਾਂ, ਪਿੱਛੇ ਆ ਮੂਹਰੇ ਕੋਠਾ ਸਾਡੇ ਤਾਂ।
ਰਜਿਸਟਰੀਆਂ ਹਜੇ ਵੀ ਨਹੀਂ ਕਰਾ ਕੇ ਦਿੰਦਾ।
ਸਾਡੀ ਰਜਿਸਟਰੀ ਹਜੇ ਨਹੀਂ ਕਰਾ ਕੇ ਦਿੱਤੀ, ਸਾਥੋਂ ਕਰਾ ਗਿਆ ਸ਼ਹਿਰ ਵਾਲੀ।
ਸਾਨੂੰ ਤਾਂ ਗੋਲਦਾ ਹੀ ਨੀ ਗਾ ਵੀ ਇਹ ਗਰੀਬ
ਸਾਡਾ ਅਸੀਂ ਤਾਂ ਇਮਾਨਦਾਰੀ ਤਾਂ ਰਹੇ ਵੀ ਚੱਲ ਅੰਕਲ ਜੀ ਹੈਗਾ, ਅਸੀਂ ਤਾਂ ਕਾ ਉਹ ਕਰ ਗਏ। ਸਾਨੂੰ ਤਾਂ ਉਹਨੇ ਜਮਾਂ ਹੀ ਨਹੀਂ ਕੁਛ ਸਮਝਿਆ, ਸਾਨੂੰ ਤਾਂ ਰੂੜੀ ਦਾ ਕੂੜਾ ਰੂੜੀ ਦਾ ਹੀ ਸੱਟਤਾ ਸਾਡਾ।
ਗਰੀਬ ਤਾਂ ਕਿ
ਹੂੰ
ਅਸੀਂ ਹੁਣ ਕਿਸੇ ਨੂੰ ਕੁਛ ਦੱਸਣ ਜੋਗੇ ਨਹੀਂ ਗੇ।
ਅਸੀਂ ਤਾਂ ਕੰਮ ਕਰਨ ਵਾਲੇ ਆ, ਨਾ ਇੰਨੀ ਗੁੰਜਾਇਸ਼ ਆ।
ਅਸੀਂ ਦਿਹਾੜੀਆਂ ਕਰਦੇ ਫਿਰਦੇ ਹਾਂ, ਅਸੀਂ ਮਜਬੂਰ ਆ, ਸਾਡੇ ਬੱਚੇ ਵੀ ਰੋਲਦੇ ਫਿਰਦੇ ਆ ਸਾਡੇ ਪਿੱਛੇ।
ਹੂੰ
ਅਸੀਂ ਕਿਹਨੂੰ ਕੁਛ ਦੱਸ ਗਏ?
ਆਹ ਦਿਹਾੜੀਆਂ
ਕਿਸੇ ਨੂੰ ਨਹੀਂ।
ਹੂੰ
ਇਹੀ ਮੈਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੀਆਂ ਰਾਜਾ ਰਾਮ ਨੂੰ ਕਹਿ ਕੇ ਰਜਿਸਟਰੀਆਂ ਕਰਾਈਆਂ ਜਾਣ, ਸਾਡੇ ਬੱਚੇ ਵੀ ਛੇ ਲੱਖ ਦੇ ਜਾਂ ਪੰਜ ਲੱਖ ਦੇ ਬਾਵਜੂਦ ਹੋ ਜਾਣ ਵੀ ਹਾਂ ਸਾਡੇ ਕੋਲ ਹੈਗੀ ਆ ਰਜਿਸਟਰੀ।
ਅਸੀਂ ਤਾਂ ਆਪ ਦਿਹਾੜੀਆਂ ਕਰਦੇ ਆ।
ਹੂੰ
ਸਾਨੂੰ ਜਮਾਂ ਹੀ ਲਿਆ ਕੇ ਛੱਡਤਾ ਪਿੱਛੇ ਜਮਾਂ ਹੀ। ਸਾਡਾ ਪਾਣੀ ਤੋਂ ਉਹਨਾਂ ਵੀ ਔਖੇ ਹੋਏ ਪਏ ਵੀਰੇ।
ਪਾਣੀ ਵੀ ਨਹੀਂ ਜਾਂਦਾ ਕਿਸੇ ਪਾਸੇ।
ਉਹ
ਪਾਣੀ ਸੀਵਰੇਜ ਵਗੈਰਾ ਕੁਛ ਨਹੀਂ ਸੀ?
ਹਰੇਕ ਜਿਹੜਾ ਕੋਈ ਪਲਾਟ ਆ ਉਹ ਵੀ ਲੋਕ ਪਾ ਨਹੀਂ ਦਿੱਤੇ ਜੀ।
ਕੁਛ ਨਹੀਂ, ਉਹਦੇ ਸੀਵਰ ਵਾਲੇ ਆਏ, ਕਹਿੰਦਾ ਸੀਵਰ ਨਾ ਪਾਵੋ ਇੱਧਰ, ਮੈਂ ਪੈਸਾ ਲੈਣਾ ਗਾ। ਸਾਤੋਂ ਕਿਸੇ ਤੋਂ ਪੈਸਾ ਨਹੀਂ ਲੈਣਾ ਵੀਰੇ, ਸਾਤੋਂ ਵੱਧੋ ਵੱਧ ਪੈਸਾ ਲਈ ਬੈਠਾ ਗਾ ਉਹ, ਕਿਉਂਕਿ ਤਿੰਨ ਤਿੰਨ ਲੱਖ ਦੀ ਸਾਡੀ ਉਹ ਬਾਜ਼ਾਰ ਵਿੱਚ ਜਗ੍ਹਾ ਲੈ ਕੇ ਸੱਠ ਸੱਠ ਹਜ਼ਾਰ ਸਾਡਾ ਹਜੇ ਤੱਕ ਨਹੀਂ ਵਾਧਾ ਗਾ ਰਾਜਾ ਰਾਮ ਕੰਨੀ।
ਹੂੰ
ਸਾਨੂੰ ਪਹਿਲਾਂ ਐਂ ਕਹਿੰਦਾ ਰਿਹਾ, ਹੁਣ ਕਹਿੰਦਾ ਮੈਂ ਉਹਨਾਂ ਚਿਰ ਮੈਂ ਰਜਿਸਟਰੀ ਨਹੀਂ ਕਰਾਉਂਦਾ ਜਿੰਨਾ ਚਿਰ ਮੇਰੇ ਮੁੰਡੇ ਕੈਨੇਡਾ ਤੋਂ ਆਉਣਗੇ, ਚੱਕ ਕੇ ਸਮਾਨ ਬਾਹਰ ਮਾਰਨਗੇ ਤੁਹਾਡਾ।
ਹੂੰ
ਐਂ ਕਿਵੇਂ ਮਾਰਨਗੇ ਵੀ ਵੀਰੇ?
ਵੀ ਜਦੋਂ ਲਿਖਤੀ ਚ ਕਹਿੰਦਾ।
ਅਸੀਂ ਆਏ ਆ ਨਾ ਵੀ ਸਾਡੀ ਜਗ੍ਹਾ ਲਈ ਸੀ, ਸਾਡੀ ਜਿਵੇਂ ਇਮਾਨਦਾਰੀ ਨਾਲ ਲਈ ਆ, ਸਾਡੀ ਉਵੇਂ ਰਜਿਸਟਰੀ ਕਰਾਈ ਦਿੱਤੀ ਜਾਵੇ, ਇਹੀ ਮੈਂ ਚਾਹੁੰਦੀ ਆ ਵੀਰੇ।
ਠੀਕ ਹੈ ਜੀ, ਠੀਕ।
ਹਾਂਜੀ ਸੇਮਾ ਜੀ, ਕਿਵੇਂ ਦੇਖਦੇ ਹੋ ਮਸਲੇ ਨੂੰ?
ਦੇਖੋ, ਜਿਹੜਾ ਇਹ ਮਸਲਾ ਅੱਜ ਤੁਹਾਡੇ ਇਸ ਮਾਧਿਅਮ ਰਾਹੀਂ ਆਪਾਂ ਕਹਿ ਰਹੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਜਿਹੜਾ ਤੁਸੀਂ ਇਸ ਨੂੰ ਕਵਰ ਕੀਤਾ। ਸੋ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ, ਸੋ ਜਿਵੇਂ ਕਿ ਦੱਸਿਆ ਮਾਈਆਂ ਨੇ ਵੀ ਜਿਹੜਾ ਇਹ ਪਰਿਵਾਰਾਂ ਨਾਲ ਹੋ ਰਹੀ ਹੈ ਦੋ ਹਜ਼ਾਰ ਚਾਰ ਤੋਂ ਚਾਰ ਤੋਂ ਲੈ ਕੇ ਹੁਣ ਤੱਕ ਕੋਈ ਸੁਣਵਾਈ ਨਹੀਂ। ਮੰਨ ਲਓ ਪੰਚਾਇਤਾਂ ਦੇ ਵਿੱਚ ਵੀ ਇਹਨਾਂ ਨੇ ਆਪ ਦਾ ਪੱਖ ਰੱਖਿਆ ਹੋਣਾ, ਜਾ ਕੇ ਉਹਨਾਂ ਨੂੰ ਵੀ ਦੱਸਿਆ ਹੋਊ ਵੀ ਆਹ ਸਾਡੇ ਗੱਲਬਾਤ ਹੈ, ਪਰ ਕਿਸੇ ਨੇ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਰਾਜਾ ਰਾਮ ਦਾ ਹੱਥ ਪੈਂਦਾ ਸੀ। ਉਹ ਤਕੜਾ ਮੰਨ ਲਓ ਇੱਕ ਪ੍ਰਾਪਰਟੀ ਡੀਲਰ ਦਾ ਕਾਰੋਬਾਰ ਕਰ ਹੈਗਾ, ਉਹਨੇ ਕਾਫੀ ਲੋਕਾਂ ਨਾਲ ਇਹੋ ਜਿਹਾ ਫਰੇਬ ਕੀਤੇ ਨੇ। ਸੋ ਇਹ ਗਰੀਬ ਪਰਿਵਾਰ ਹੈ, ਲੜਾਈ ਵੀ ਨਹੀਂ ਲੜ ਸਕਦੇ ਸੀ। ਇਸ ਕਰਕੇ ਜਦੋਂ ਹੁਣ ਇਹ ਸਾਡੇ ਤੱਕ ਪਹੁੰਚ ਹੋਈ ਤਾਂ ਅਸੀਂ ਇਹਨਾਂ ਨੂੰ ਲੈ ਕੇ ਇੱਥੋਂ ਤੱਕ ਪਹੁੰਚੇ ਹਾਂ। ਇਹਨਾਂ ਨੂੰ ਰਾਹ ਦੱਸਿਆ ਵੀ ਭਾਈ ਤੁਸੀਂ ਇਸ ਤਰੀਕੇ ਨਾਲ ਕਰੋ, ਦਰਖਾਸਤਾਂ ਵੀ ਦਵਾਈਆਂ ਤੇ ਉਹ ਦਰਖਾਸਤਾਂ ਈਓ ਈਓ ਵਿਭਾਗ ਕੋਲੇ ਪਹੁੰਚ ਵੀ ਗਈਆਂ। ਈਓ ਵਿੰਗ ਜਿਹੜਾ ਆਪਣਾ ਬਣਿਆ ਹੋਇਆ ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਕੋਲੇ ਵੀ ਪਹੁੰਚ ਗਏ ਵੀ ਤਾਂ ਕਿ ਪੜਤਾਲ ਕਰਕੇ ਉਹਦੀ ਕਾਰਵਾਈ ਕੀਤੀ ਜਾਵੇ। ਤਾਂ ਅਸੀਂ ਤਾਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਇਹੀ ਕਹਿੰਦੇ ਹਾਂ ਵੀ ਇੱਕ ਤਾਂ ਇਹਨਾਂ ਨੂੰ ਇਨਸਾਫ ਮਿਲੇ ਇਸ ਪਰਿਵਾਰਾਂ ਨੂੰ, ਜਿਹੜੀਆਂ ਹੁਣ ਆਪਦਾ ਇਹਨਾਂ ਨੇ ਤਿਲ ਫੁੱਲ ਇਕੱਠਾ ਕਰਕੇ ਕਿਵੇਂ ਨਾ ਕਿਵੇਂ ਕਰਕੇ ਕੋਈ ਥਾਂ ਸੀ ਜਿਹੜਾ ਇਹਨਾਂ ਦਾ, ਉਹ ਵੀ ਬਦਲੇ ਵੱਟੇ ਇਹਨਾਂ ਨੂੰ ਲੈ ਕੇ ਇਹਨਾਂ ਤੋਂ ਆਪ ਦੀ ਰਜਿਸਟਰੀ ਕਰਵਾ ਲਈ, ਪਰ ਇਹਨਾਂ ਦੀਆਂ ਰਜਿਸਟਰੀਆਂ ਜਿਉਂਦੀਆਂ ਤਿਉਂ ਲਮਕ ਰਹੀਆਂ। ਕੱਚੇ ਕਾਗਜ਼ਾਂ ਤੇ ਇਹਨਾਂ ਨੂੰ ਲਿਖਤਾਂ ਦਿੱਤੀਆਂ ਹੋਈਆਂ ਵੀ ਮੈਂ ਤੁਹਾਡੇ ਤੋਂ ਪੈਸੇ ਵਸੂਲ ਪਾ ਲਏ, ਅੱਜ ਉਹਨਾਂ ਦੀ ਕੋਈ ਵੈਲਿਊ ਨਹੀਂ। ਇਕਰਾਰਨਾਮਾ ਜੇ ਕਰਦੇ ਹਾਂ ਆਪਾਂ ਕਿਤੇ ਵੀ, ਤਾਂ ਜੇ ਤਹਿਸੀਲ 'ਚ ਇਕਰਾਰਨਾਮਾ ਲਿਖਿਆ ਜਾਂਦਾ ਤਾਂ ਉਹਦੀ ਡੇਟ ਜੇ ਬੁੱਕ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਦੁਬਾਰੇ ਇਕਰਾਰਨਾਮਾ ਕਰਾਉਣਾ ਪੈਂਦਾ, ਪਰ ਉਹਨਾਂ ਦਾ ਇਹ ਵੀ ਨਹੀਂ ਹੋਇਆ ਪਿਆ। ਸੋ ਇਸ ਕਰਕੇ ਸਾਫ਼ ਆ ਵੀ ਇਹ ਉਸ ਜਗ੍ਹਾ ਦੇ ਕੋਈ ਮਾਲਕ ਨਹੀਂ, ਸਿਰਫ ਤੇ ਸਿਰਫ ਤੇ ਸਿਰਫ ਇਹਨਾਂ ਨੂੰ ਗੁੰਮਰਾਹ ਕਰਕੇ ਰੱਖਿਆ ਵੀ ਕੋਈ ਗੱਲ ਨਹੀਂ ਤੁਹਾਡੀ ਰਜਿਸਟਰੀ ਕਰਾਵਾਂਗੇ।
ਗੁੰਮਰਾਹ ਕੀਤਾ ਮਤਲਬ। ਗੁੰਮਰਾਹ ਕੀਤਾ।
ਤੇ ਹੁਣ ਇਹਨਾਂ ਨੂੰ ਧਮਕੀਆਂ ਜਦੋਂ ਮਿਲੀਆਂ ਵੀ ਤੁਸੀਂ ਆਪਦਾ ਸਮਾਨ ਚੱਕੋ, ਫਿਰ ਇਹਨਾਂ ਨੇ ਇੱਧਰ ਨੂੰ ਰੁੱਖ ਕੀਤਾ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਵੀ ਇਸ ਤਰੀਕੇ ਦੇ ਜਿਹੜੇ ਫਰਾਡ ਨੂੰ ਨੰਗਾ ਕਰਕੇ ਉਸ ਰਾਜਾ ਰਾਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲੇ ਤੇ ਇਹਨਾਂ ਦੇ ਜਿਹੜੇ ਘਰ ਨੇ ਜਿੱਥੇ ਅੱਜ ਬੈਠੇ ਨੇ ਤਾਂ ਉਹਨਾਂ ਘਰਾਂ ਦੇ ਇਹਨਾਂ ਨੂੰ ਮਾਲਕ ਬਣਨ ਦਾ ਹੱਕ ਮਿਲੇ। ਇਹੀ ਅਸੀਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਇਹ ਅਗਲੇ ਸੰਘਰਸ਼ ਦਾ ਰੂਪ ਧਾਰਨ ਕਰੂਗਾ, ਇਹੀ ਸਾਡੀ ਬੇਨਤੀ ਹੈ।
ਕੁਝ ਲੋਕਾਂ ਵੱਲੋਂ ਜੋ ਰਾਮਪੁਰਾ ਤੋਂ ਆਏ ਸੀ, ਉਹਨਾਂ ਦਾ ਕਹਿਣਾ ਸੀ ਵੀ ਅਸੀਂ ਜਿਹੜੇ ਥਾਂ ਤੇ ਬੈਠੇ ਹਾਂ ਉਹਦੇ ਪੈਸੇ ਦੇ ਚੁੱਕੇ ਹਾਂ, ਪਰ ਰਾਜਾ ਰਾਮ ਜੀ ਹੈਗੇ ਆ ਨਾਂ ਦੇ ਸ਼ਖਸ ਜ- ਜੋ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ, ਉਹ ਸਾਡੇ ਨਾਂ ਤੇ ਜਿਹੜੇ ਪਲਾਟ ਹੈ ਇਹ ਨਹੀਂ ਕਰਵਾ ਰਹੇ। ਤੇ ਅਸੀਂ ਗੱਲਬਾਤ ਸਮਝਾਂਗੇ, ਰਾਜਾ ਰਾਮ ਜੀ ਸਾਡੇ ਨਾਲ ਨੇ, ਵੀ ਉਹ ਜਿਹੜੇ ਉਹਨਾਂ ਨੇ ਦੋਸ਼ ਲਾਏ ਹੈ ਕੀ ਸੱਚ ਹੈ ਕੀ ਝੂਠ ਹੈ ਇਹ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਤੇ ਜਿਹੜੇ ਕੱਲ੍ਹ ਕੁਛ ਲੋਕ ਆਏ ਸੀਗੇ ਬਠਿੰਡੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਦੱਸ ਕਿਹਾ ਸੀ ਵੀ ਜਿਹੜੇ ਪਲਾਟ ਸਾਡੇ ਕੋਲੇ ਹੈਗੇ ਜਿੱਥੇ ਅਸੀਂ ਬੈਠੇ ਹਾਂ ਉਹਦੇ ਸਾਡੇ ਤੋਂ ਸਾਰੇ ਪੈਸੇ ਲੈ ਲਏ, ਪਰ ਤੁਸੀਂ ਨਾਮ ਨਹੀਂ ਕਰਵਾ ਰਹੇ।
ਠੀਕ ਹੈ ਜੀ। ਹਾਂਜੀ, ਉਹ ਸਰ ਜੀ ਬੇਨਤੀ ਹੈ ਵੀ ਜਿਹੜੇ ਬੰਦੇ ਆਏ ਹੈ, ਜਿਨ੍ਹਾਂ ਤੋਂ ਮੈਂ ਮੰਨ ਲਓ ਜਿਨ੍ਹਾਂ ਨੂੰ ਮੈਂ ਪਲਾਟ ਵੇਚੇ, ਉਹਨਾਂ ਚੋਂ ਸਾਵਾਂ ਬੰਦਾ ਤਾਂ ਇੱਕੋ ਹੀ ਹੈ ਜਿਹਦੇ ਕੋਲੇ ਮੇਰੀ ਮੰਨ ਲਓ ਨੋਟਰੀ ਤੋਂ ਟੈਸਟ ਕੀਤੀ ਹੋਈ ਲਿਖਤ ਹੈਗੀ ਅਤੇ ਪੰਜਾਹ ਹਜ਼ਾਰ ਰੁਪਈਆ ਬਾਕੀ ਹੈ।
ਅੱਛਾ।
ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਰਜਿਸਟਰੀ ਕਰਾ ਲਓ, ਉਦੋਂ ਕਰਾਈ ਨਹੀਂ। ਹੁਣ ਸਰਕਾਰ ਵੱਲੋਂ ਪਾਬੰਦੀ ਹੈ, ਰਜਿਸਟਰੀਆਂ ਖੁੱਲ੍ਹਣ 'ਤੇ ਰਜਿਸਟਰੀ ਕਰਾ ਦਿੱਤੀ ਜਾਵੇਗੀ ਇਹਦੀ ਅਤੇ ਪੈਸੇ ਆਪਦੇ ਜਿਹੜੇ ਬਣਦੇ ਮੇਰੇ ਸਮੇਤ ਵਿਆਜ ਦੇ ਦੇ।
ਹੂੰ। ਅੱਛਾ, ਉਹ ਇਕੱਠੇ ਹੋ ਕੇ ਕਿਉਂ ਆਏ? ਉਹਨਾਂ ਦਾ ਸਾਰਿਆਂ ਦਾ ਮਸਲਾ ਇੱਕੋ ਕਿਉਂ ਹੈ?
ਇਕੱਠੇ ਹੋ ਕੇ, ਹਾਂ, ਮੰਨ ਲਓ ਬੇਨਤੀ ਹੈ ਵੀ ਮੰਨ ਲਓ ਇੱਕ ਗੁਰਦੀਪ ਸਿੰਘ ਟਰਾਂਸਪੋਰਟਰ ਸੀ, ਜਿਹਦੇ ਨਾਲ ਮੇਰਾ ਮੰਨ ਲਓ ਮਕਾਨ ਦਾ ਝਗੜਾ ਸੀਗਾ, ਜਿਹੜਾ ਮੈਂ ਰਾਮਪੁਰਾ ਫੂਲ ਬਠਿੰਡਾ ਮਾਨਯੋਗ ਹਾਈ ਕੋਰਟ ਤੋਂ ਕੇਸ ਜਿੱਤ ਚੁੱਕੇ ਹਾਂ, ਉਹਦੀ ਰਜਿਸਟਰੀ ਮੇਰੇ ਨਾਂ 'ਤੇ ਹੋ ਚੁੱਕੀ ਹੈ। ਇਹਨੇ ਇਹਨਾਂ ਪਰਿਵਾਰਾਂ 'ਚ ਵੀ ਮੰਨ ਲਓ ਟਰਾਂਸਪੋਰਟ ਦਾ ਹੀ ਕੰਮ ਕਰਦੇ ਹੈ, ਤਾਂ ਕਰਕੇ ਇਹ ਮੰਨ ਲਓ ਉਹਨੇ ਇਕੱਠੇ ਕੀਤੇ ਹੈਗੇ।
ਇੱਕ ਵਿਅਕਤੀ ਆਏ ਸੀ, ਉਹ ਕਹਿੰਦੇ ਵੀ ਮੈਂ ਲਿਆ ਸੀ ਕੋਠੀ ਬਣੀ ਬਣਾਈ ਲਈ ਸੀ ਛੱਬੀ ਲੱਖ ਦੀ, ਕਹਿੰਦੇ ਵੀ ਉਹ ਰਜਿਸਟਰੀ ਹੋਰ ਜਗ੍ਹਾ ਦੀ ਹੈ, ਮੈਂ ਹੋਰ ਥਾਂ ਬੈਠਾ।
ਹਾਂਜੀ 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 ਹਾਂ ਹਾਂਜੀ ਹਾਂਜੀ ਬੇਨਤੀ ਹੈ ਵੀ ਮੰਨ ਲਓ ਰਕਬਾ ਦੋਵੇਂ ਮੰਨ ਲਓ ਨੇੜੇ ਨੇੜੇ ਸੀਗੇ, ਜਦੋਂ ਰਜਿਸਟਰੀ ਹੋਈ ਹੈ, ਮੰਨ ਲਓ ਗਲਤੀ ਨਾਲ ਮੰਨ ਲਓ ਦੋ ਰਜਿਸਟਰੀਆਂ ਕਰਾਉਣੀਆਂ, ਦੋ ਚੀਜ਼ਾਂ ਦੀਆਂ ਕਰਾਉਣੀਆਂ ਸੀ, ਗਲਤੀ ਨਾਲ ਰਜਿਸਟਰੀ ਹੋ ਗਈ ਸੀ। ਇਹਨਾਂ ਨੂੰ ਉਹਦੀ ਦੱਸ ਦਿੱਤਾ ਸੀ ਵੀ ਰਜਿਸਟਰੀ ਭਾਈ ਇਹ ਗਲਤ ਹੋ ਗਈ ਅਤੇ ਵਾਪਸ ਕਰਾ ਲਓ।
ਹੂੰ
ਉਦੋਂ ਇਹ ਕਹਿੰਦੇ ਕੋਈ ਨਾ, ਅਸੀਂ ਤਾਂ ਲੋਨ ਹੀ ਕਰਾਉਣਾ ਅਤੇ ਉਦੋਂ ਬਾਅਦ ਦੇਖ ਲਾਂਗੇ।
ਹੂੰ ਹੂੰ
ਅਤੇ ਉਹਨਾਂ ਮੰਨ ਲਓ ਛੱਬੀ ਲੱਖ ਚੌਂਤੀ ਹਜ਼ਾਰ ਦੀ ਮੰਨ ਲਓ ਇਹਨੇ ਮੰਨ ਲਓ ਕੋਠੀ ਲਈ ਸੀਗੀ, ਕੁਛ ਲੋਨ ਕਰਾ ਕੇ ਇਹਨਾਂ ਨੇ ਪੈਸੇ ਦੇ ਦਿੱਤੇ ਸੀ। ਚੌਂਤੀ ਹਜ਼ਾਰ ਰੁਪਈਆ ਅੱਜ ਵੀ ਇਹਦੇ ਬੰਨੀ ਮੇਰਾ ਬਕਾਇਆ ਖੜ੍ਹਾ ਹੈਗਾ।
ਹੂੰ ਜੇ ਹੂੰ
ਹਾਂ, ਜਿਹੜਾ ਜਿਹੜਾ ਮੰਨ ਲਓ ਗੋਰਾ ਸਿੰਘ ਵਗੈਰਾ ਮੰਨ ਲਓ ਜਾਂ ਉੱਥੇ ਹੋਰ ਨੇੜੇ ਤੇੜੇ ਵਾਲੇ ਬੰਦੇ ਹੈ, ਮੰਨ ਲਓ ਉਹਨਾਂ ਤੋਂ ਪੁੱਛਿਆ ਜਾ ਸਕਦਾ ਵੀ ਇਹਨੇ ਮੰਨ ਲਓ ਮੇਰੇ ਨਾਲ ਫੈਸਲਾ ਕੀਤਾ। ਇਹਦੇ ਕੋਲੇ ਮੇਰੀ ਦਿੱਤੀ ਹੋਈ ਲਿਖਤ ਹੈ, ਤਿੰਨ ਲੱਖ ਚੌਂਤੀ ਹਜ਼ਾਰ ਇਹ ਤੋਂ ਲੈਣਾ ਸੀਗਾ। ਮਾਈ ਬਿਮਾਰ ਹੋਣ ਕਰਕੇ ਤਿੰਨ ਲੱਖ ਦੇ ਗਿਆ ਸੀ, ਮਾਈ ਮਰ ਵੀ ਗਈ, ਉਹਦੇ ਫੁੱਲ ਵੀ ਪੈ ਗਏ ਅਤੇ ਮੰਨ ਲਓ ਅਜੇ ਤੱਕ ਮੈਨੂੰ ਉਹ ਚੌਂਤੀ ਹਜ਼ਾਰ ਰੁਪਈਆ ਦਿੱਤਾ ਨਹੀਂ। ਇਹਨੇ ਥਾਣੇ ਵਿੱਚ ਜਾ ਕੇ ਜੋ ਤਿੰਨ ਲੱਖ ਰੁਪਈਆ ਦਿੱਤਾ ਹੈ, ਮੇਰੇ ਬੇਟੇ ਦਾ ਗਲ ਘੋਟਤਾ ਸੀ ਅਤੇ ਜਿਹਦੇ ਕਰਕੇ ਮੰਨ ਲਓ ਹਫੜਾ ਦਫੜੀ 'ਚ ਇਹਦੀ ਮੰਨ ਲਓ ਦਾੜ੍ਹੀ ਵੀ ਮੰਨ ਲਓ ਪੱਟ ਹੋ ਗਈ ਸੀ।
ਹੂੰ ਇਹ ਲੋਕ ਜਿਹੜੇ ਸਾਰੇ ਬਠਿੰਡੇ ਆਏ ਸੀ, ਉਹਨਾਂ ਦਾ ਕਹਿਣਾ ਵੀ ਤੁਸੀਂ ਇਹਨਾਂ ਨੂੰ ਧਮਕੀ ਵੀ ਦਿੱਤੀ ਹੈ, ਮੇਰੇ ਮੁੰਡੇ ਬਾਹਰ ਰਹਿੰਦੇ, ਜਦੋਂ ਆਉਣਗੇ ਤੁਹਾਡਾ ਸਮਾਨ ਚੱਕ ਕੇ ਬਾਹਰ ਸੁੱਟ ਦਿਆਂਗੇ।
ਕੋਈ ਧਮਕੀ ਨਹੀਂ, ਨਹੀਂ ਨਹੀਂ ਨਹੀਂ, ਹਾਂ, ਨਹੀਂ ਨਹੀਂ ਨਹੀਂ। ਇੱਕ ਬੇਟਾ ਤਾਂ ਮੇਰਾ ਬਾਹਰੋਂ ਮੰਨ ਲਓ ਬੇਟੇ ਦਾ ਇਲਾਜ ਕਰਾਉਣ ਵਾਸਤੇ ਆਇਆ ਸੀ। ਬੱਚੇ ਦਾ ਮੰਨ ਲਓ ਚਾਰ ਕੁ ਸਾਲ ਦਾ ਬੱਚਾ ਜਿਹੜਾ ਮੰਨ ਲਓ ਘੱਟ ਬੋਲਦਾ ਅਤੇ ਉਹਦਾ ਵਿਕਾਸ ਨਹੀਂ ਹੁੰਦਾ, ਅਤੇ ਬਠਿੰਡੇ ਉਹ ਪੜ ਮੰਨ ਲਓ ਨਿਊ ਹੈਪੀ ਥੈਰੇਪੀ ਵਾਲਿਆਂ ਦੇ ਡਾਕਟਰ ਝਾਅ ਦੇ ਕੋਲੇ ਰਹਿੰਦਾ। ਜਿਹੜੀ ਤਰੀਕ ਨੂੰ ਇੱਕ ਗੱਲ ਕਰਦੇ ਉੱਥੋਂ ਦੇ ਮੰਨ ਲਓ ਫੁਟੇਜ ਦੇਖੀ ਜਾ ਸਕਦੀ ਹੈ। ਮੈਂ ਇੱਕ ਮੰਨ ਲਓ ਹਾਰਟ ਦਾ ਅਤੇ ਬੀ ਹਾਈ ਬੀ ਪੀ ਦਾ ਮਰੀਜ਼ ਹਾਂ, ਅਤੇ ਮੈਂ ਇਹ ਜਿਹਾ ਮੰਨ ਲਓ ਜੋ ਦਸ ਪੰਦਰਾਂ ਸਾਲ ਦਾ ਨਹੀਂ ਕੀਤਾ, ਅਤੇ ਹੁਣ ਮੰਨ ਲਓ ਮੇਰੇ ਮੁੰਡੇ ਕਿਵੇਂ ਕਰ ਦੇਣਗੇ। ਮੇਰੇ ਮੁੰਡੇ ਤਾਂ ਮੰਨ ਲਓ ਆਉਂਦੇ ਹੀ ਮੰਨ ਲਓ ਦੋ ਚਾਰ ਦਸ ਦਿਨਾਂ ਵਾਸਤੇ ਹੈਗੇ, ਆ ਕੇ ਮੁੜ ਜਾਂਦੇ ਹੈ।
ਹੂੰ ਹੂੰ ਅੱਛਾ, ਅਖੀਰ 'ਚ ਦੱਸੋ ਵੀ ਇਹ ਮਸਲਾ ਕੀ ਹੈ? ਤੁਸੀਂ ਕਹਿੰਦੇ ਹੋ ਵੀ ਉਹ ਉਹ ਉਹਨਾਂ ਦਾ ਇਹ ਕਹਿਣਾ ਵੀ ਸਾਡੀ ਰਜਿਸਟਰੀ ਨਹੀਂ ਕਰਾ ਰਹੇ ਤੁਸੀਂ, ਫਾਲਟ ਕੀ ਲੱਗਦਾ ਮੇਨ, ਕਿਉਂ ਇਹ ਰੌਲਾ?
ਫਾਲਟ ਤਾਂ ਇਹ ਹੈ ਵੀ ਹਾਂ, ਵੀ ਇਹ ਦੋ ਤਿੰਨ ਬੰਦਿਆਂ ਤੋਂ ਤਾਂ ਪੈਸੇ ਬਾਕੀ ਖੜ੍ਹੇ ਹੈ।
ਹੂੰ
ਜਿਹੜੀ ਕ੍ਰਿਸ਼ਨਾ ਦੇਵੀ ਤੇ ਮੰਨ ਲਓ ਇੱਕ ਉਹਦੇ ਨਾਲ ਉਹਦੀ ਜਠਾਣੀ ਨੇ ਮੰਨ ਲਓ ਦਿੱਤੀ ਹੈ, ਭੋਲਾ ਸਿੰਘ ਦੀ ਨੂੰਹ ਹੈ। ਭੋਲਾ ਸਿੰਘ ਨੇ ਮੈਨੂੰ ਥਾਂ ਵੇਚਿਆ ਸੀਗਾ, ਭੋਲਾ ਸਿੰਘ ਨੇ ਮੇਥੋਂ ਥਾਂ ਪਵਾਇਆ ਸੀਗਾ। ਇਹ ਤਾਂ ਉਦੋਂ ਆਈਆਂ ਆਈਆਂ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ। ਇਹ ਹੈ ਮੰਨ ਲਓ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ, ਕੁਛ ਮਲਬਾ ਮੈਂ ਪੁਰਾਣਾ ਲਾਇਆ, ਕੁਛ ਨਵਾਂ ਲਾਇਆ। ਮਿਸਤਰੀਆਂ ਨੂੰ ਪੁੱਛਿਆ ਜਾ ਸਕਦਾ, ਲੇਬਰ ਨੂੰ ਪੁੱਛਿਆ ਜਾ ਸਕਦਾ ਵੀ ਉਹ ਪੈਸੇ ਕਿਹਨੇ ਅਦਾ ਕੀਤੇ ਹੈ। ਇੱਕ ਲੱਖ ਸੱਠ ਹਜ਼ਾਰ ਦੇ ਕਰੀਬ ਅੱਜ ਤੋਂ ਅੱਠ ਸਾਲ ਦੇ ਪੈਸੇ ਖੜ੍ਹੇ ਆ। ਜਿੱਦੇ ਵੀ ਮੰਨ ਲਓ ਕਿਤੇ ਸਾਲ ਛੇ ਮਹੀਨਿਆਂ ਤੋਂ ਮੈਂ ਪੁੱਛਦਾ ਵੀ ਮੰਨ ਲਓ ਬਾਈ ਜੀ ਪੈਸੇ ਬਾਈ ਦੇਵਾਂਗੇ, ਲੋਨ ਕਰਾ ਕੇ ਦੇਵਾਂਗੇ। ਹਾਲਾਂਕਿ ਇਹਨਾਂ ਕੋਲ ਦੋ ਟਰੱਕ ਹੈਗੇ, ਮੁੰਡਾ ਵੀ ਇਹਦਾ ਕਮਾਉਣ ਲੱਗ ਗਿਆ, ਮੁੰਡੇ ਅੱਡੋ ਅੱਡ ਵੀ ਹੋ ਗਏ, ਇੱਕ ਮੁੰਡੇ ਨੇ ਘਰ 'ਚ ਵੀ ਵਾਧਾ ਕਰ ਲਿਆ। ਅਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਮਕਾਨ ਗਹਿਣੇ ਕਰਦਾ ਸੀ ਗੁਰਵਿੰਦਰ ਸਿੰਘ ਮੰਡੀ ਕਲਾਂ ਨੂੰ, ਉਹਨੇ ਵੀ ਮੇਥੋਂ ਪੁੱਛਿਆ ਵੀ ਤੇਰੇ ਪੈਸੇ, ਮੈਂ ਉਹਨਾਂ ਨੂੰ ਇਹੀ ਜਵਾਬ ਦਿੱਤਾ ਵੀ ਮਕਾਨ ਉਹਨਾਂ ਦਾ, ਉਹਨਾਂ ਨਾਲ ਜਿਵੇਂ ਮਰਜ਼ੀ ਨਿਬੜ ਲੈ ਅਤੇ ਮੈਨੂੰ ਰਜਿਸਟਰੀ ਕਰਾਉਣ 'ਚ ਕੋਈ ਦਿੱਕਤ ਨਹੀਂ। ਜਿੱਦੇ ਮੰਨ ਲਓ ਰਜਿਸਟਰੀਆਂ ਖੁੱਲ੍ਹ ਜਾਣਗੀਆਂ, ਸਰਕਾਰੀ ਤੌਰ 'ਤੇ ਪਾਬੰਦੀ ਹੈ, ਐਨ ਓ ਸੀ ਨਹੀਂ ਮਿਲ ਰਹੇ, ਅਤੇ ਜਿੱਦੇ ਐਨ ਓ ਸੀ ਖੁੱਲ੍ਹ ਜੂਗੀ ਅਤੇ ਜਿਹੜੇ ਕੋਈ ਦੋ ਰੁਪਈਏ ਮੇਰੇ ਬਣਦੇ ਉਹ ਮੈਨੂੰ ਦੇ ਦੇਣ ਅਤੇ ਆਪਦੀ ਰਜਿਸਟਰੀ ਕਰਾ ਲੈਣ। ਲੀਲਾ ਸਿੰਘ ਹੈਗਾ ਇੱਕ, ਉਹਦੇ ਕੋਲ ਮੈਂ ਨੋਟਰੀ ਦੀ ਕੀਤੀ ਹੋਈ ਮੰਨ ਲਓ ਲਿਖਤ ਹੈਗੀ ਹੈ,
ਹੂੰ
ਪੰਜਾਹ ਹਜ਼ਾਰ ਕੱਟ ਕੇ ਬਾਕੀ ਪੈਸੇ ਮੇਰੇ ਕੋਲ ਸਾਰੇ ਆਏ ਹੋਏ ਆ। ਮਕਾਨ ਇਹ ਵਧੀਆ ਬਣਾਈ ਬੈਠਾ ਹੈਗਾ ਅਤੇ ਕੁੱਲ ਪੰਜਾਹ ਹਜ਼ਾਰ ਰੁਪਈਆ ਬਾਕੀ ਹੈ, ਉਹਦੀ ਵੀ ਮੰਨ ਲਓ ਐਨ ਓ ਸੀ ਨਾ ਮਿਲਣ ਕਰਕੇ ਰਜਿਸਟਰੀ ਨਹੀਂ ਹੋਈ। ਇੱਕ ਮੰਨ ਲਓ ਸੱਜਣ ਹੋਰ ਹੈ, ਐਨਕਾਂ ਵਾਲਾ ਖੜ੍ਹਾ ਜਿਹੜਾ ਮੂਹਰੇ, ਉਹਦੇ ਨਾਲ ਮੇਰਾ ਕੋਈ ਲਾਗਾ ਦੇਗਾ ਨਹੀਂ, ਨਾ ਉਹਨੇ ਮੇਥੋਂ ਕੋਈ ਜਗ੍ਹਾ ਲਈ ਹੈ, ਨਾ ਹੀ ਮੈਂ ਮੰਨ ਲਓ ਉਹਦੇ ਨਾਲ ਕੋਈ ਵਾਰਤਾ। ਮੇਰੇ ਸਾਹਮਣੇ ਮੰਨ ਲਓ ਜਗ੍ਹਾ ਦੇ ਸਾਹਮਣੇ ਰਹਿੰਦਾ, ਉੱਥੇ ਮੇਰੀਆਂ ਗੱਡੀਆਂ ਖੜ੍ਹਾਉਂਦਾ ਹੈਗਾ ਮੇਰੇ ਥਾਂ 'ਚ। ਹੋ ਸਕਦਾ ਕੋਈ ਦੱਬਣ ਦੀ ਨੀਤ ਨਾਲ ਕੋਈ ਗੱਲ ਇਹ ਕੀਤੀ ਹੋਵੇ। ਇੱਕ ਬੰਦਾ ਬਲਵੀਰ ਸਿੰਘ ਖੜ੍ਹਾ ਮਗਰਲੇ ਪਾਸੇ ਫੋਟੋ ਦੇ, ਉਹਦੇ ਮੇਰੇ ਭਤੀਜੇ ਨਾਲ ਰੌਲਾ ਚੱਲਦਾ, ਮੇਰੇ ਨਾਲ ਕੋਈ ਰੌਲਾ ਨਹੀਂ। ਅਦਾਲਤ ਦੇ ਵਿੱਚ ਕੇਸ ਚੱਲਦਾ ਗਿਆਰਾਂ ਲੱਖ ਪਚਾਸੀ ਹਜ਼ਾਰ ਦੇ ਕਰੀਬ ਦਾ, ਮੇਰੇ ਨਾਲ ਇਹਦਾ ਕੋਈ ਰੌਲਾ ਨਹੀਂ ਹੈ।
ਧੰਨਵਾਦ ਜੀ।
ਹਾਂਜੀ।
ਪਲਾਟਾਂ ਨੂੰ ਲੈ ਕੇ ਕੁਝ ਲੋਕਾਂ ਦੇ ਜਿਹੜੇ ਸ਼ੰਕੇ ਸੀ ਜਾਂ ਦੋਸ਼ ਸੀਗੇ, ਉਹਦੇ ਬਾਰੇ ਰਾਜਾ ਰਾਮ ਜੀ ਨਾਲ ਗੱਲਬਾਤ ਕੀਤੀ ਹੈ। ਉਹ ਸਾਡੇ ਕੋਲ ਪਹੁੰਚੇ ਨੇ ਆਪਣਾ ਪੱਖ ਦੇਣ ਦੇ ਲਈ, ਤੇ ਤੁਸੀਂ ਲਗਾਤਾਰ ਬਣੇ ਰਹੋ R M B television ਦੇ ਨਾਲ। ਧੰਨਵਾਦ।